ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਝੋਟੀਆਂ ਵਿਖਾਵਾਂਗੇ, ਸਾਰੀਆਂ ਸੂਈਆਂ ਸਵਾਈਆਂ ਵਾ। ਤੇ ਆਪਾਂ ਪਹੁੰਚੇ ਆ ਭਾਜੀ ਪ੍ਰਿੰਸ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ ਜੀ?
ਹਾਂਜੀ, ਚੜ੍ਹਦੀ ਕਲਾ ਜੀ। ਹੋਰ ਠੀਕ ਠਾਕ ਪਰਿਵਾਰ?
ਵਧੀਆ ਵਧੀਆ, ਤੁਸੀਂ ਸੁਣਾਓ ਵੀਰ ਜੀ?
ਵਧੀਆ ਜੀ। ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਂ ਪ੍ਰਿੰਸੀਪਲ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਿਆਂਦੇ ਨੀਲੀ ਦੇ ਨਗੀਨੇ?
ਮੈਂ ਨਾ ਨੀਲੀ ਰਾਵੀ ਮੋਹਰਾ ਸਭ ਨਗੀਨੇ ਹੁੰਦੇ, ਤੁਹਾਨੂੰ ਪਤਾ ਮਾਲ ਆਪਾਂ ਲਿਆਈਦਾ ਚੰਗਾ ਸੁਥਰਾ ਮਾਲ, ਕਿਉਂਕਿ ਗਾਹਕ ਆਪਣੇ ਨਾਲ ਪੱਕਾ ਜੁੜਿਆ ਆ ਤੇ ਮਾਲ ਮੰਗਦਾ ਚੰਗਾ ਥੋੜਾ ਜਿਹਾ।
ਹਾਂਜੀ ਹਾਂਜੀ। ਨਹੀਂ, ਬਿਲਕੁਲ ਚੰਗਾ ਹੀ ਲਿਆਉਣਾ ਚਾਹੀਦਾ, ਸਾਫ਼ ਹੋਵੇ ਮਾਲ ਤੇ ਟਾਈਮ ਨਹੀਂ ਲੱਗਦਾ।
ਹਾਂਜੀ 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 ਤੁਹਾਨੂੰ ਪਤਾ ਰੋਜ਼ ਵੀਡੀਓ ਪੈਂਦੀ ਰਹਿੰਦੀ ਆ ਤੇ ਗਾਹਕ ਥੋੜਾ ਜਿਹਾ ਮੰਗ ਮੰਗਦਾ ਮਾਲ ਸੁਥਰਾ ਵੀ, ਜਿਹੜਾ ਛੋਟਾ ਵਾ ਛੋਟੇ ਭਾਅ ਨਾਲ ਵਿਕ ਜਾਣਾ, ਵੱਡਾ ਵੱਡੇ ਨਾਲ ਵਿਕ ਜਾਣਾ।
ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਵੀਰ ਜੀ, ਆਪਣਾ ਨੰਬਰ ਇੱਕ ਵਾਰ ਬੋਲ ਦਿਓ।
ਹੋਰ ਤੁਹਾਨੂੰ ਪਤਾ ਚੀਜ਼ ਦਾ ਚੀਜ਼ ਦਾ ਮੁੱਲ ਪੈਣਾ ਜੀ।
ਮੈਂ ਫੋਨ ਨੰਬਰ ਇੱਕ ਵਾਰ ਬੋਲ ਦਿਓ ਆਪਣਾ।
ਫੋਨ ਨੰਬਰ ਪਚਾਨਵੇਂ ਜ਼ੀਰੋ ਬਾਰਾਂ ਛਿਆਨਵੇਂ ਇੱਕ ਪਚਾਸੀ।
ਠੀਕ ਹੈ ਜੀ।
ਹਾਂਜੀ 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 ਹਾਂਜੀ।
ਤੇ ਕਰੀਏ ਸ਼ੁਰੂਆਤ ਜੀ। ਦਾ ਬਾਈ ਦੱਸਿਓ, ਪਹਿਲੇ ਨੰਬਰ ਤੇ ਝੋਟੀ ਕਿੰਨਵਾਂ ਸੂਆ ਸੂਈ ਆ?
ਇਹ ਵੀਰ ਜੀ ਐਰਕੀ ਪਿਓਰ ਦੂਜਾ ਸੂਆ ਝੋਟੀ ਜੇ, ਪਿਓਰ ਦੂਜਾ ਸੂਆ।
ਅੱਛਾ ਜੀ, ਠੀਕ ਹੈ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਤੇ ਇਹਦੇ ਕੋਲ ਕੋਈ ਬੌਲਾ ਲਾ ਇਹਨੂੰ ਵੀਰ ਜੀ ਅੱਜ ਅੱਠਵਾਂ ਨੌਵਾਂ ਦਿਨ ਜੇ ਸੂਈ ਨੂੰ।
ਠੀਕ ਹੈ, ਠੀਕ ਹੈ ਜੀ।
ਕੱਟਾ ਮਗਰ ਜੀ ਆ ਵੇਖੋ, ਮੋਹਰਾ ਦਾ ਕੱਟਾ ਜੀ, ਬਿਲਕੁਲ ਨਿੱਕੀ ਸਿੰਗੀ ਦੀ ਝੋਟੀ ਆ।
ਠੀਕ ਹੈ। ਲਓ ਜੀ, ਮੇਲ ਕਾਫ ਆ ਗਿਆ ਜੀ ਪਿੱਛੇ ਦੇ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਿੰਨ
ਬੌਲਾ ਵੀਰ ਜੀ, ਬੌਲਾ ਲਾ ਲੇ, ਦੁੱਧ ਲਾ ਲੇ, ਇਹਦੇ ਕੋਲ ਬਾਰਾਂ ਕਿਲੋ ਵੀਰ ਜੀ ਕੰਡੇ ਤੇ ਚਾੜ ਕੇ ਦਾਂਗੇ।
ਅੱਛਾ ਜੀ,
ਕੰਡਾ ਭਾਵੇਂ ਕੋ ਆਪਣਾ ਨਾਲ ਲੈ ਕੇ ਆਵੇ।
ਠੀਕ ਹੈ, ਠੀਕ ਹੈ। ਲਓ ਜੀ, ਬਾਰਾਂ ਲੀਟਰ ਜਿਹੜਾ ਦੁੱਧ ਇਸ ਟਾਈਮ ਬਿਲਕੁਲ ਰੈਡੀ ਆ।
ਹਾਂਜੀ ਹਾਂਜੀ ਹਾਂਜੀ। ਦੋ ਟਾਈਮ ਵੀਰ ਜੀ ਕੰਡੇ ਤੇ ਚਾੜ ਕੇ ਦਾਂਗੇ।
ਅੱਛਾ ਜੀ,
ਇਹ ਨਾ ਕਿਸੇ ਦੇ ਵੀਰ ਦੇ ਦਿਲ 'ਚ ਭੁਲੇਖਾ ਹੋਵੇ, ਪਰ ਕੰਡਾ ਆਪਣਾ ਕੋ ਨਾਲ ਲੈ ਕੇ ਆਵੇ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ। ਕੰਡੇ ਤੇ ਚਾੜ ਕੇ ਦੇਣਾ, ਇਹ ਨਹੀਂ ਲੀਟਰ ਮਾਰ ਕੇ ਦੇਣਾ ਕੰਡੇ ਤੇ।
ਲਓ ਬਾਈ ਜੀ, ਕੰਡੇ ਵਾਲਾ ਬਾਈ ਕਹਿੰਦਾ ਕਿ ਬਾਰਾਂ ਲੀਟਰ ਬਿਲਕੁਲ ਦੁੱਧ ਤਿਆਰ ਆ।
ਵੇਖ ਲਓ ਮਹੀਂ ਸਾਡੀ ਵੀਰ ਜੀ ਕੋਈ ਥਣਾ 'ਚ ਨਹੀਂ ਹੈਗੀ।
ਬਿਲਕੁਲ ਸਹੀ ਗੱਲ ਹੈ ਜੀ।
ਤੇ ਆਪਾਂ ਬੱਚਾ ਲਵਾ ਕੇ ਧਾਰਾਂ ਮਰਵਾ ਕੇ ਫਿਰ ਮਾੜੇ ਤੋਰ ਕੇ ਇੰਜ ਵਿਖਾ ਦਈਏ ਪਹਿਲਾਂ।
ਖੋਲੋ ਖੋਲੋ।
ਹਾਂਜੀ ਹਾਂਜੀ। ਬਾਕੀ ਆਹ ਵੇਖੋ ਜੈਡ ਬਲੈਕ ਆ ਵੀਰ ਜੀ, ਨਿੱਕੀ ਨਿੱਕੀ ਸਿੰਗੀ ਲੱਗੀ ਆ ਵੀਰ ਜੀ।
ਲਓ ਬਾਈ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ ਤੁਸੀਂ
ਐ ਲੇਵਾ ਲੂਆ ਮੜਾ ਚੈੱਕ ਕਰਾ ਦਿਓ ਲੱਗ।
ਤੇ ਕਰੋ ਜੀ ਚੈੱਕ। ਬਾਕੀ ਕਰਮ ਵਾਲੀ ਨੇ ਪੰਡਾਂ ਪਈਆਂ ਵਾ ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ। ਤੇ ਬਾਈ ਕਿੰਨਾ ਕੱਢ ਜੂਗੀ ਦੁੱਧ?
ਦੁੱਧ ਵੀਰ ਜੀ ਪੰਦਰਾਂ ਤੋਂ ਪਲੱਸ ਹੀ ਕੱਢੂਗੀ।
ਠੀਕ ਹੈ, ਠੀਕ ਹੈ। ਲਓ ਜੀ, ਪੰਦਰਾਂ ਤੋਂ ਪਲੱਸ ਬਾਈ ਕਹਿੰਦਾ ਕਿ ਦੁੱਧ ਭਰੂਗੀ। ਤੇ ਇਸ ਟਾਈਮ ਜਿਹੜਾ ਮੌਕੇ ਤੇ ਬਾਰਾਂ ਲੀਟਰ ਦੁੱਧ ਤਿਆਰ ਆ।
ਬਾਕੀ ਵੀਰ ਜੀ ਵੱਡੀ ਝੋਟੀ ਪਲੀ ਜੁੜੀ ਆ, ਪਲੀ ਜੁੜੀ ਕੱਟੀ ਆ,
ਹਾਂਜੀ ਹਾਂਜੀ,
ਆਉਣ ਫੜੋ ਉਧਰ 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 ਨੂੰ
ਬਰੀਡਡ ਕੱਟੀ ਆ, ਬਰੀਡਡ ਬਰੀਡਡ ਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰ ਸਕਦੇ ਜੇ ਚੈੱਕ, ਕੱਦ ਵਜਨ ਵੀ ਚੰਗਾ ਵਾ ਤੇ ਪੰਦਰਾਂ ਤੋਂ ਪਲੱਸ ਬਾਈ ਕਹਿੰਦਾ ਕਿ ਦੁੱਧ ਭਰੂਗੀ।
ਹਾਂਜੀ ਹਾਂਜੀ।
ਤੇ ਥਣ ਭਾਂਡਾ ਬਹੁਤ ਹੀ ਚੰਗਾ ਲੱਗਾ ਤੇ ਨਾੜਾਂ ਨੂੜਾਂ ਵੀ ਚੱਡੇ ਤੇ ਚੰਗੀਆਂ ਆ ਗਈਆਂ, ਉਹ ਵੀ ਦਿਖਾਉਂਦੇ ਆਪਾਂ ਲਾਗੇ ਤੋਂ।
ਲੈ ਆਓ।
ਮੈਂ ਨਾ ਬੁਲਬੁਲ ਦਾ ਬੱਚਾ ਹੀ ਆ ਤੇ।
ਨਹੀਂ, ਸਹੀ ਗੱਲ। ਉਹ ਜੀ ਕਰੋ ਚੈੱਕ ਲਾਗੇ ਨੂੰ, ਫੇਸ ਫੂਸ, ਸਿੰਗ ਸੁੰਗ ਵੀ ਐ ਨਿੱਘਾ ਨਿੱਘਾ ਜਿਹਾ।
ਹਾਂਜੀ ਹਾਂਜੀ।
ਲਓ ਜੀ, ਲਾਗੇ ਤੋਂ ਚੈੱਕ ਕਰਾਉਂਦੇ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਤੇ ਨਾੜਾਂ ਨੂੜਾਂ ਵੀ ਚੰਗੀ ਚੰਗੀਆਂ ਆ ਗਈਆਂ ਚੱਡੇ ਦੇ।
ਬਿਲਕੁਲ ਵੀਰ ਜੀ ਤਾਜ਼ੀ ਝੋਟੀ ਆ। ਹਾਂ ਹਾਂਜੀ ਹਾਂਜੀ।
ਤੇ ਇੱਧਰ ਪਰੇ ਨੂੰ ਖਿੱਚਿਓ ਮਾੜਾ ਜਿਹਾ ਬਾਈ ਜੀ ਨੂੰ।
ਲਾ ਦੋ ਲਾ ਦੋ ਧੱਕਾ ਹੀ।
ਇੰਜ ਵੀਰ ਜੀ ਮੜਿਆ ਵਿਖਾ ਦਿਓ, ਬਾਕੀ ਨਾੜ ਨੂੜ ਵੇਖੋ।
ਲਓ ਬਾਈ ਜੀ, ਲਾਗੇ ਦੇ ਨਾੜਾਂ ਨੂੜਾਂ ਜਿਹੜੀਆਂ ਚੱਡੇ ਦੇ ਚੰਗੀਆਂ ਆ ਗਈਆਂ।
ਆਹ ਵੇਖ ਲਓ ਵੀਰ ਜੀ, ਹੁਣ ਮਾਸਾ ਕਿਤੇ ਥਣਾ ਚ ਨਹੀਂ ਜੇ ਝੋਟੀ, ਹੁਣੇ ਬੱਚਾ ਲਾ ਕੇ ਵਿਖਾ ਦਿੰਨੇ ਆ।
ਨਹੀਂ, ਸਹੀ ਗੱਲ, ਬਿਲਕੁਲ ਸਹੀ। ਠੀਕ ਹੈ ਜੀ, ਕੋਈ ਗੱਲ ਨਹੀਂ, ਲਾ ਲਓ।
ਹਾਂਜੀ, ਧਾਰਾਂ ਮਾੜੀਆਂ ਮਰਵਾ ਦਈਏ ਜੀ। ਹਾਂਜੀ, ਜਦੋਂ ਵੀਰ ਜੀ ਪਸਮ ਕੇ ਵੇਖਿਓ ਥਣ ਕੱਢਦੀ ਝੋਟੀ। ਅਜੇ ਤਾਂ ਵੀਰ ਜੀ ਬੱਚੇ ਨੂੰ ਦੁੱਧ ਪੀਣ ਦਾ ਵੀ ਨਹੀਂ ਪਤਾ ਪੂਰਾ।
ਠੀਕ ਹੈ, ਠੀਕ ਹੈ।
ਵਾਹਿਗੁਰੂ।
ਲਓ ਜੀ, ਇੱਧਰ ਆ ਗਏ ਪ੍ਰੇਮ ਭਾਜੀ ਬਾਲਟੀ ਲੈ ਕੇ। ਸਤਿ ਸ਼੍ਰੀ ਅਕਾਲ ਭਾਜੀ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਠੀਕ ਠਾਕ, ਵਧੀਆ ਵੀਰ ਜੀ।
ਚਲੋ ਵਧੀਆ ਹੀ ਚਾਹੀਦਾ ਜੀ।
ਤੁਸੀਂ ਸੁਣਾਓ, ਠੀਕ ਠਾਕ?
ਹਾਂਜੀ, ਵਧੀਆ, ਠੀਕ ਠਾਕ ਜੀ।
ਹਾਂਜੀ, ਬੱਚਾ ਪਰਿਵਾਰ ਠੀਕ ਠਾਕ ਆ?
ਚੜ੍ਹਦੀ ਕਲਾ ਜੀ।
ਮੜੀ ਖਲਾ ਦਿਓ ਨਹੀਂ ਤੇ
ਬੋਲੀ ਨਹੀਂ। ਲਓ ਬਾਈ ਜੀ, ਆਪਾਂ ਚੈੱਕ ਕਰਾਉਂਦੇ ਤੁਹਾਨੂੰ ਪਸਮਾ ਪਸਮੂ ਬਹੁਤ ਹੀ ਚੰਗਾ ਆ ਗਿਆ ਵਾ।
ਪਸਮ ਗਈ ਜੀ ਵੀਰ ਜੀ।
ਬੰਦ ਬੰਦ।
ਠੀਕ ਜੇ।
ਹਾਂਜੀ ਹਾਂਜੀ, ਵੇਖੋ ਥਣ ਵੀਰ ਜੀ ਕੱਢਿਆ,
ਅੱਗੋਂ ਕੱਢੇ ਫਲੀਆਂ ਵਰਗੇ ਥਣ।
ਲਓ ਬਾਈ ਜੀ, ਥਣ ਥੁਣ ਐਨ ਜਿੱਦਾਂ ਕਿੱਲਾ ਗੱਡਿਆ ਹੁੰਦਾ ਵਾ। ਕਰੋ ਚੈੱਕ ਲਾਗੇ ਤੋਂ ਤੇ ਨਾੜਾਂ ਨੂੜਾਂ ਵੀ ਚੰਗੀਆਂ ਆ ਗਈਆਂ।
ਹਜੇ ਤੇ ਕਿੱਲਾ ਕੱਢਣਾ ਜਦੋਂ ਜਦੋਂ ਪਾਣੀ ਵੱਜਾ।
ਠੀਕ ਹੈ।
ਹਾਂਜੀ ਹਾਂਜੀ, ਆਹ ਵੇਖੋ ਵੀਰ ਜੀ।
ਬਾਈ ਕਹਿੰਦਾ ਕਿ ਕਿੱਲਾ ਕੱਢਣਾ ਇਹਨੇ।
ਹਾਂਜੀ ਹਾਂਜੀ, ਆਹ ਵੇਖੋ ਵੀਰ ਜੀ, ਹੁਣ ਕੋਈ ਬੈਕ ਕਰਕੇ ਭਾਵੇਂ ਵੀਡੀਓ ਵੇਖ ਲੈ, ਜਿਹੜਾ ਨਹੀਂ ਸਮਾਨ ਜਿੱਥੇ ਹੈਗਾ ਮੈਂ ਤਾਂ ਉੱਥੇ ਵੀਰ ਜੀ ਥਣ ਛੋਟਾ ਲੱਗਦਾ। ਆਹ ਵੇਖੋ ਹੁਣ ਥਣ ਕੱਢਿਆ, ਵੇਖੋ ਨਾ ਮਿਲਕ ਵੇਨ ਵੇਖੋ ਵੀਰ ਜੀ,
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰ ਸਕਦੇ ਜੀ ਚੈੱਕ ਤੇ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਕੱਢਿਆ।
ਵੇਖੋ ਵੀਰ ਜੀ ਕੱਲਾ ਕੱਲਾ ਨਾੜ ਦੇ ਵੇਖੋ ਥਣ ਕੰਜ ਗਿੱਠ ਗਿੱਠ ਤੇ ਲੱਗਾ। ਮੈਂ ਕੋਈ ਵੀਰ ਜੀ ਸਾਡੀ ਮੈਂ ਥਣਾ 'ਚ ਨਹੀਂ, ਵੇਖੋ ਹੁਣ ਥਣਾ 'ਚ ਆਈ ਮੈਂ।
ਠੀਕ ਹੈ, ਠੀਕ ਹੈ। ਨਹੀਂ, ਸਹੀ ਗੱਲ ਹੈ।
ਹਾਂਜੀ ਹਾਂਜੀ, ਆਹ ਵੇਖੋ ਤੇ ਚਵਾ ਵੀਰ ਜੀ ਵੇਖਿਓ,
ਲਓ ਬਾਈ ਜੀ, ਧਾਰਾਂ। ਲਓ ਬਾਈ, ਮੋਟਰ ਹੀ ਛੁੱਟ ਪਈ ਦੇ ਹਿਸਾਬ ਨਾਲ, ਬਿਲਕੁਲ ਗੋਲ ਧਾਰਾਂ ਤੇ ਪੋਲੀ ਚਵਾਈ ਆ।
ਇਹ ਨਹੀਂ ਕੋਈ ਭੂਰਿਆ ਜਾਂ ਛੱਟਾ ਆ, ਐ ਗੋਲ ਚਵਾਈ ਲੱਗੀ ਆ।
ਠੀਕ ਹੈ, ਠੀਕ ਹੈ ਜੀ।
ਆਹ ਵੇਖੋ
ਤੇ ਮਗਰਲੇ ਥਣਾਂ ਦੀ ਬਾਈ ਚਾ। ਲਓ ਬਈ, ਆ ਮਗਰਲੇ ਥਣਾਂ ਦੀ ਇਹ ਚੈੱਕ ਕਰ ਸਕਦੇ ਤੁਸੀਂ, ਇਹ ਵੀ ਬਿਲਕੁਲ ਪੋਲੀਆਂ ਧਾਰਾਂ ਜੇ, ਐਨ ਗੋਲ ਧਾਰਾਂ ਵਾ।
ਚਵਾ ਵੀਰ ਜੀ, ਭਾਵੇਂ ਨਿੱਕਾ ਜਿਹਾ ਨਿਆਣਾ ਚੋਵੇ, ਚਵਾ ਦਾ ਅਸੀਂ ਫੇਲ ਡੰਗਰ ਨਹੀਂ ਲੈਂਦੇ। ਪਿੱਛੇ ਹੋ ਕੇ ਵਿਖਾ ਦਿਓ ਭਾਵੇਂ ਮਾੜਾ ਜਿਹਾ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਪਿੱਛੇ ਹੋ ਕੇ ਵਿਖਾ ਦਿਓ ਮਾੜਾ ਜਿਹਾ। ਆਹ ਵੇਖੋ ਵੀਰ ਜੀ,
ਲਓ ਬਾਈ ਜੀ, ਕਰ ਸਕਦੇ ਜੀ ਚੈੱਕ, ਹੈ ਵੀ ਠੰਡੀ ਧੀਰੀ ਆ।
ਮੈਂ ਨਾ ਹੀਰਾ ਤੇ ਨਗੀਨਾ ਹੀ ਆ।
ਇਹ ਤੋੜ ਕੇ ਵਿਖਾ। ਤੋਰ ਤੋਰ, ਮੈਂ ਇੱਧਰ ਲਿਆ।
ਹੁਣ ਵੀਰ ਜੀ ਵਿਖਾਓ ਮਾੜਾ ਲਾਗੇ ਤੋਂ ਫੇਰ, ਵੇਖੋ ਕੰਜ ਫੁੱਲੀ ਥੱਲਿਓਂ ਮਈ।
ਖੋਲੋ ਖੋਲੋ।
ਲਓ ਵੀ ਬਾਈ, ਕਰੋ ਚੈੱਕ, ਫੇਰ ਇੱਕ ਨਾ ਤੋਰਾ ਤਾਰਾ ਚੈੱਕ ਕਰਾਉਂਦੇ ਆ।
ਐ ਗਿੱਟ ਗਿੱਟ ਤੇ ਵੀਰ ਜੀ ਥਣ ਲੱਗਾ ਝੋਟੀ ਨੂੰ। ਵੇਖੋ ਲੇਵਾ ਤੇ ਚੈੱਕ ਕਰੋ ਮਾੜਾ ਜਿਹਾ।
ਕਰੋ ਜੀ ਚੈੱਕ। ਬਾਕੀ ਥਣ ਥੁਣ ਤੇ ਲੇਵਾ ਲੂਵਾ ਜਿਹੜਾ ਬਹੁਤ ਹੀ ਚੰਗਾ ਵਾ।
ਗਾੜੀ ਮੈਂ ਦੀ ਬੜੀ ਗਾੜੀ
ਲੈ ਆਓ, ਲੈ ਆਓ।
ਗਾੜੀ ਗੂੜੀ ਬਹੁਤ ਜ਼ਿਆਦੀ ਮੈਂ ਦੀ।
ਕਿੰਨੀ ਗਾੜ ਵੀਰ ਜੀ ਦੀ?
ਗਾੜ ਢਾਈ ਢਾਈ ਕਿਲੋ ਲਗਭਗ ਹੋਊ।
ਲਓ ਜੀ ਜੀ ਢਾਈ ਕਿਲੋ ਗਾੜ ਆ ਤੇ ਪਛਾੜ ਵੀ ਖੁੱਲੀ ਹੋਊਗੀ ਇਸ ਹਿਸਾਬ ਨਾਲ। ਕਰਾਉਂਦੇ ਤੁਹਾਨੂੰ ਚੈੱਕ ਲੱਗ ਤੋਂ ਆਰਡਰ ਕੁਆਲਿਟੀ, ਥਣਾ ਦਾ ਸਾਈਜ਼ ਗੈਪ ਕਰੋ ਚੈੱਕ। ਪੰਡਾ ਹੀ ਪਾਈਆਂ ਕਰਮ ਵਾਲੀ ਨੇ।
ਬਾਲਟੀ ਦਾ ਵੀਰ ਜੀ ਧੂੰਆਂ ਕੱਢ ਦਿੰਦੀ ਐ ਤੇ
ਅੱਛਾ ਅੱਛਾ, ਠੀਕ ਜੀ। ਲਓ ਜੀ, ਢਾਈ ਲੀਟਰ ਬਾਈ ਕਹਿੰਦਾ ਕਿ ਗਾੜ ਹੀ ਗਾੜ ਆ।
ਬਾਲਟੀ ਦਾ ਧੂੰਆਂ। ਮੈਂ ਨਾ ਚਵਾਈ ਵਾਲਾ ਬੰਦਾ ਹੋਣਾ ਚਾਹੀਦਾ, ਇਹ ਨਹੀਂ ਨਿਆਣ ਬਹਿ ਜੇ ਉਹਨੂੰ ਪਤਾ ਫਸੋਰ ਨਾ ਲੱਗੇ ਚੋਣ ਦਾ।
ਠੀਕ ਆ, ਠੀਕ ਆ।
ਵੀਰ ਜੀ, ਦੁੱਧ ਤੇਰਾਂ ਕਿਲੋ ਹੋਊਗਾ, ਪਰ ਬਾਰਾਂ ਕਿਲੋ ਕਰਕੇ ਦੇਣੀ ਆ।
ਤੇ ਬਾਲਟੀ ਦਾ ਵੀਰ ਜੀ ਧੂੰਆਂ
ਅੱਛਾ ਅੱਛਾ,
ਦੁੱਧ ਤੇਰਾਂ।
ਕੱਢ ਦੂਗੀ ਧੂੰਆਂ ਬਾਲਟੀ ਦਾ। ਵੇਖੋ ਲੇਵਾ ਚੈੱਕ ਕਰੋ ਹੁਣ।
ਠੀਕ ਆ, ਠੀਕ ਆ ਜੀ। ਲਓ ਬਾਈ, ਕਿਲੋ ਪ੍ਰੇਮ ਭਾਈ ਕਹਿੰਦੇ ਘੱਟ ਦੱਸਿਆ ਵਾ, ਦੁੱਧ ਤੇਰਾਂ ਲੀਟਰ ਹੀ ਆ, ਬਾਕੀ ਬਾਰਾਂ ਦੀ ਤਾਂ ਗਰੰਟੀ ਦਿੱਤੀ ਆ ਵੀ ਚਲੋ ਕਿਸੇ ਵੇਲੇ ਉੱਪਰੇ ਥਾਂ ਜਾ ਕੇ ਫਰਕ ਪੈ ਸਕਦਾ ਥੋੜਾ ਬਹੁਤ।
ਦੁੱਧ ਤੇਰਾਂ ਲੀਟਰ। ਹਾਂਜੀ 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 ਹਾਂਜੀ।
ਹੂੰ, ਚਲੋ ਜੀ।
ਤੇ ਮੁੱਲ ਭਾਜੀ ਇਹਦਾ ਫਿਰ?
ਮੁੱਲ ਵੀਰ ਜੀ ਇਹਦਾ ਫੋਨ ਤੇ ਕਰ ਲਾਂਗੇ।
ਅੱਛਾ ਜੀ,
ਕੋਈ ਵੀਰ ਭਰਾ ਫੋਨ ਲਾਵੇ, ਮੁੱਲ ਬਿਲਕੁਲ ਜਾਇਜ਼ ਆ, ਪਰ ਫੋਨ ਤੇ ਕਰਾਂਗੇ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਆ ਜਾਓ ਬਾਈ ਹੁਣ ਦੂਜੇ ਨੰਬਰ ਤੇ ਨੀਲੀ ਰਾਵੀ।
ਮੈਂ ਨਾ ਵੇਖੋ ਬਿਊਟੀ ਵੇਖੋ ਬਸ।
ਦੱਸਿਓ ਭਾਜੀ। ਨਹੀਂ, ਸੋਹਣਾ ਫੇਸ ਕੁਆਲਿਟੀ ਸੋਹਣੀ ਹੈ।
ਹਾਂਜੀ ਹਾਂਜੀ ਹਾਂਜੀ। ਤੇ ਲੇਵਾ ਇਹਦਾ ਵੀ ਚੈੱਕ ਕਰੋ, ਲੇਵਾ ਇਹਦਾ ਵੀ ਵੇਖੋ ਵੀਰ ਜੀ।
ਤੇ ਲਓ ਐ ਸੂਲ ਤੱਕ ਹੀ ਲੱਗਾ ਪਿਆ ਜੇ, ਕਰੋ ਚੈੱਕ ਕਰਮ ਵਾਲੀ।
ਮੈਂ ਨਾ ਸੂਲ ਤੱਕ ਡੱਬੀ ਵਾਲਾ ਲੇਵਾ ਲੱਗਾ ਵੇਖੋ।
ਠੀਕ ਹੈ, ਠੀਕ ਹੈ। ਥਣ ਥੁਣ ਇਹਨੂੰ ਵੀ ਬਹੁਤ ਹੀ ਚੰਗਾ ਲੱਗਾ ਵਾ।
ਤੇ ਫਿਰ ਇੱਧਰ ਵੇਖੋ ਵੀਰ ਜੀ, ਆਹ ਵੇਖੋ ਇੰਜ ਆ ਨਾ, ਆਹ ਵੇਖੋ।
ਹਾਂਜੀ,
ਇਹ ਵਲੈਤਨ,
ਠੀਕ।
ਕਿਤੇ ਇਹੋ ਜਿਹੀਆਂ ਰੋਜ਼ ਰੋਜ਼ ਚੀਜ਼ਾਂ ਲੱਭਣੀਆਂ
ਇਹ ਵਲੈਤਨ ਗਾਂ ਵਾ ਵੀਰ ਜੀ, ਵਲੈਤਨ
ਨਹੀਂ, ਬਿਲਕੁਲ ਸਹੀ ਗੱਲ ਆ।
ਵੀਰ ਜੀ?
ਗਾਂ।
ਵੇਖ ਲਓ, ਕੋਈ ਪਹਾੜਾ ਨਹੀਂ ਜੇ ਗਾੜੀ, ਇੰਜ ਹੀ ਬਹਿ ਜਾਓ
ਜਿਹੜਾ ਮਰਜ਼ੀ ਪਵੇ,
ਠੀਕ ਹੈ, ਠੀਕ ਹੈ।
ਭਾਵੇਂ।
ਜੰਜ ਮਰਜ਼ੀ ਪਵੇ ਕੋਈ ਵਾਰੋ ਵਾਰੀ ਆ।
ਅੱਛਾ ਜੀ।
ਵੇਖੋ, ਇਹ ਨਹੀਂ ਆ ਵੀ ਜਿਹੜਾ
ਲਓ ਬਾਈ ਜੀ, ਇੱਕ ਉੱਠ ਕੇ ਦੂਜਾ
ਜਿਹੜਾ ਵੀਰ ਭਰਾ
ਮਰਜ਼ੀ ਪਵੇ।
ਵਜੇ।
ਸੌਦਾ ਕਰੂਗਾ ਨਾ ਇਹਦਾ, ਉਹਨੂੰ ਵੀ ਭਾਵੇਂ ਦਸ ਬੰਦੇ ਨਾਲ ਲੈ ਕੇ ਜੇ ਦਸ ਬੰਦੇ ਹੀ ਥੱਲੇ ਮਹੀਂ ਦੇ ਬਹਾ ਦਾਂਗੇ,
ਹਾਂਜੀ।
ਹੂੰ,
ਮਹੀਂ ਲੱਤ ਤੋਂ ਲੱਤ ਪੁੱਟ ਜੇ, ਮਹੀਂ ਫ੍ਰੀ ਦੇ ਦਾਂਗੇ।
ਲਓ ਵੀ ਖੁੱਲੀਆਂ ਛੋਟਾਂ
ਚਲੋ ਜੀ।
ਹਾਂਜੀ ਹਾਂਜੀ। ਇਹਦਾ ਵੀਰ ਜੀ ਇਹ ਸੂਈ ਆ, ਅੱਜ ਚੌਥਾ ਦਿਨ ਆ ਮਹੀਂ ਸੂਈ ਨੂੰ।
ਇਹਨੂੰ। ਅੱਛਾ ਜੀ,
ਇਹਦਾ ਵੀਰ ਜੀ ਦੋ ਘੰਟੇ ਬੱਚਾ ਰਿਹਾ, ਬੱਚਾ ਗਿਆ ਮਾਰੇ ਦਾ, ਕੱਟੀ ਸੀ ਮਗਰੇ ਦੇ।
ਅੱਛਾ ਜੀ।
ਤੇ ਆਪਾਂ ਵੀਰ ਜੀ ਗਲਤ ਕੰਮ ਨਹੀਂ ਕਰਨਾ, ਆਪਾਂ ਐਵੇਂ ਬੱਚਾ ਲਾ ਕੇ ਖਿਲਾਰ ਦਈਏ ਹੋਰ ਕੋਈ।
ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ।
ਹਾਂਜੀ, ਆਹ ਵੇਖੋ ਵੀਰ ਜੀ, ਇਹਦੀ ਆਹ ਸਭ ਆਪਣੇ ਕੋਲ ਵੀਡੀਓ ਆ ਸੂੰਦੀ ਦੀ ਮਹੀਂ ਦੀ।
ਅੱਛਾ ਜੀ।
ਆਹ ਵੇਖੋ,
ਆਹ ਵੇਖ ਲਓ ਬੱਚਾ ਚੱਟਣ ਦੀ ਇਹੋ ਮਹੀਂ ਆਪਣੇ ਘਰ।
ਠੀਕ ਹੈ, ਠੀਕ ਹੈ ਜੀ।
ਉਹ ਵੇਖੋ ਬੋਰਡ ਦੀ ਫੋਟੋ ਆਉਂਦੀ।
ਨਹੀਂ,
ਥੱਲੇ ਕੋਈ
ਥੱਲੇ ਕਰੋ,
ਠੀਕ ਹੈ, ਠੀਕ ਹੈ।
ਹਾਂ ਹਾਂਜੀ ਹਾਂਜੀ।
ਥੱਲੇ ਕਰੋ ਨੀਵੀਂ।
ਆਹ ਵੇਖੋ ਵੀਰ ਜੀ, ਉਹ ਜੇਰ ਮੈਂ ਦੀ
ਲਓ ਵੀ ਆ ਚੈੱਕ ਕਰ ਸਕਦੇ ਜੇ। ਤੇ ਜੇਰ ਜੂਰ ਵੀ ਜੇਰ ਦੀ ਪਾਈ ਵੀਡੀਓ ਬਣਾਈ।
ਲਮਕਣ ਦੀ, ਜੇਰ ਦੀ ਸਾਰੀ ਪ੍ਰੋਪਰ ਵੀਰ ਜੀ ਵੀਡੀਓ ਆਪਣੇ ਕੋਲ ਆ।
ਠੀਕ ਹੈ, ਠੀਕ ਹੈ ਜੀ, ਠੀਕ ਹੈ
ਆਹ ਵੇਖੋ ਜੇਰ ਦੀ ਭਾਜੀ,
ਆਹ ਭੂਸ਼ੀ
ਜੀ।
ਆਹ ਹੁਣ ਬੂਸ਼ੀ ਬਣਾਈ ਆ।
ਬਣਾਈ ਆ ਵੀਰ ਜੀ ਇਹਦੀ।
ਅੱਛਾ ਜੀ। ਲਓ ਵੀ ਆ ਰੈਡੀਮੇਡ ਹੀ ਆ ਗਿਆ ਜੇ ਜਵਾਕ।
ਹਾਂਜੀ, ਪਰ ਉਸ ਤਰ੍ਹਾਂ ਇਹਨੂੰ ਚਵਾਈ ਨੂੰ ਕੋਈ ਪਰਵਾਹ ਹੀ ਨਹੀਂ ਆ,
ਅੱਛਾ ਅੱਛਾ।
ਚਲੋ ਬੱਚਾ ਵੀਰ ਜੀ ਕਿਸੇ ਦੇ ਘਰ ਜਾ ਕੇ ਮਰ ਸਕਦਾ ਸੀ।
ਉਦਾਂ ਹੀ ਆ।
ਨਹੀਂ, ਇਹ ਗੱਲ ਸਹੀ ਹੈ, ਚਲੋ
ਬਾਕੀ ਆਪਾਂ ਪੂਰੇ ਫੁੱਲ ਰੁਪਈਆਂ ਦੀ ਲਈ ਆ ਮੈਂ ਹੁਣ, ਤੇ ਤੁਹਾਨੂੰ ਪਤਾ ਵਾਧਾ ਘਾਟਾ ਕਰਕੇ ਦੇਣੀ ਪੈਣੀ ਆ।
ਇਹ ਤਾਂ ਗੱਲ ਹੈਗੀ, ਚਲੋ ਲੇਸ ਥੋੜੀ ਬਹੁਤੀ ਹੁਣ ਲੱਗਣੀ ਆ।
ਹਾਂਜੀ ਹਾਂਜੀ। ਬਾਕੀ ਬੂਸ਼ੀ ਦਾ ਇੱਧਰ ਦੇਖੋ, ਇਹ ਨਹੀਂ ਇਹ ਨਹੀਂ ਵੀ ਬੂਸ਼ੀ ਆ ਤੇ ਮਗਰ ਬੂਸ਼ੀ ਦੇ ਚੱਟੂਗੀ ਨਾ। ਆਹ ਵੇਖੋ ਲੋਇਓ, ਆਹ ਬੂਸ਼ੀ ਆ ਨਾ ਵੀਰ ਜੀ, ਵੇਖੋ ਇੱਧਰ, ਆਹ ਵੇਖੋ, ਆਏ ਕੋਠੇ ਚਾੜਦਾ ਬੂਸ਼ੀ ਦੇ ਡਰਦੀ ਥੋੜੀ ਜੀ ਆ, ਪੂਰੀ ਬੂਸ਼ੀ ਚੱਟਦੀ ਆ, ਵੇਖ ਲਓ।
ਠੀਕ ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਉੱਠ ਜਾ, ਉੱਠ ਜਾ ਥੋੜ੍ਹਾ ਜਿਹਾ।
ਡਰਦੀ ਵੀਰ ਜੀ ਥੋੜੀ ਬਾਹਰ ਨਿਕਲ।
ਕੋਈ ਨਹੀਂ, ਕੋਈ ਨਹੀਂ, ਹੋ ਜਾਂਦਾ ਵਾਧਾ ਘਾਟਾ।
ਲਓ ਬਈ, ਕਰੋ ਚੈੱਕ।
ਆਹ ਵੇਖੋ ਵੀਰ ਜੀ,
ਫੁੱਟ ਦੀ ਰਸਾਂ ਰਸਾ ਫੁੱਟ ਦੇ ਉੱਤੇ।
ਤੇ ਬਾਕੀ ਕੱਦ ਕਾਠ ਵੀ ਜਿਹੜਾ ਚੰਗਾ ਆ ਗਿਆ ਵਾ ਝੋਟੀ ਦਾ। ਤੇ ਇਹਦੇ ਕੋਲ ਕਿੰਨਾ ਜੇ ਭਾਜੀ ਬੋਲਾ ਬੋਲਾ ਫਿਰ?
ਆਹ ਵੇਖੋ ਵੀਰ ਜੀ, ਪੂਛੀ ਦੇ ਮਗਰ ਵੇਖੋ ਜਰਸੀ।
ਠੀਕ ਹੈ, ਠੀਕ ਹੈ ਜੀ।
ਇਹਦੇ ਕੋਲ ਵੀਰ ਜੀ ਪੱਕਾ ਜਿਹੜਾ ਬਾਰਾਂ ਕਿਲੋ ਬੋਲਾ ਹੋਊਗਾ ਹੁਣ।
ਅੱਛਾ ਅੱਛਾ।
ਆਹ ਵੇਖ ਲਓ ਵੀਰ ਜੀ, ਆਹ ਵੇਖੋ ਜਰਸੀ।
ਲਓ ਜੀ, ਬਾਰਾਂ ਲੀਟਰ ਜਿਹੜਾ ਬੋਲਾ ਹੀ ਬੋਲਾ ਤਿਆਰ ਆ ਤੇ ਉਹਦੇ ਪੰਡਾਂ ਪਈਆਂ ਕਰਮ ਵਾਲੀ ਨੇ।
ਹੈਲੋ।
ਇਹ ਸੂਆ ਭਾਜੀ ਕਿੰਨਵਾਂ ਸੂਈ ਆ?
ਸੂਆ ਵੀਰ ਜੀ ਯਾਰ ਕਿ ਤੀਜਾ ਸੂਈ ਜੀ।
ਠੀਕ ਹੈ, ਠੀਕ ਹੈ। ਲਓ ਜੀ, ਤੀਸਰਾ ਸੂਆ ਸੂਈ ਜੇ।
ਹਾਂਜੀ, ਪਿਓਰ ਤੀਸਰਾ ਸੂਆ ਜੇ ਵੀਰ ਜੀ।
ਅੱਛਾ ਜੀ।
ਹਾਂਜੀ ਹਾਂਜੀ। ਫੇਰ ਭਾਵੇਂ ਇਹਦੇ ਥੱਲੇ ਐਂ ਜੀ ਬਹਿ ਜਾਓ, ਐਂ ਜੀ ਬਹਿ ਜਾਓ।
ਕਿੰਨਾ ਦੁੱਧ? ਠੀਕ ਹੈ, ਠੀਕ ਹੈ। ਲਓ ਜੀ, ਸੀਲੀਆਂ ਸੂਲੀਆਂ ਝੋਟੀ 'ਚ ਬਹੁਤ ਆ।
ਸੀਲੀਆਂ ਬੜੀਆਂ ਵੀਰ ਜੀ। ਬਾਕੀ ਸੀਲੀਆਂ ਨਹੀਂ, ਬਰੀਡ ਆ, ਕੋਈ ਡਾਕਟਰ ਫੇਲ ਨਹੀਂ ਕਰ ਸਕਦਾ ਵੀ ਮੈਂ ਨੀਲੀ ਰਾਵੀ ਦੀ ਨਹੀਂ ਆ, ਵੀ ਕੋਈ ਨਿਸ਼ਾਨੀ ਨਹੀਂ ਵੀਰ ਜੀ, ਸੂਲ ਤੱਕ ਨਿਸ਼ਾਨੀਆਂ ਹੈਗੀਆਂ।
ਠੀਕ ਹੈ, ਠੀਕ ਹੈ। ਨਹੀਂ, ਸੂਲ ਤੱਕ ਵੀ ਬਾਈ ਆ, ਸੂਲ ਤੱਕ ਵੀ।
ਤੇ ਲੇਵਾ ਵੇਖੋ ਵੀਰ ਜੀ।
ਲਓ ਬਾਈ ਜੀ, ਕਰ ਸਕਦੇ ਚੈੱਕ, ਉਹਨਾਂ ਹੀ ਅੱਗੇ ਨੂੰ ਤੇ ਉਹਨਾਂ ਹੀ ਪਿੱਛੇ ਨੂੰ ਆ।
ਇਹ ਵੀਰ ਜੀ ਵੀਰ ਹੁਣ ਆਪਾਂ ਆਪਾਂ ਵੀਰ ਜੀ ਗਰੰਟੀ ਨਹੀਂ ਦਿੰਦੇ, ਉਹਨਾਂ ਡਾਇਮੰਡ ਦਾ ਆਖਿਆ ਮੈਂ ਸਾਨੂੰ ਵੀ ਇਹ ਡਾਇਮੰਡ ਦੀ ਆ, ਅੱਗੋਂ ਕੋ ਆਪਣੀ ਸਮਝਣਾ ਲੈ ਜੇ ਵੀਰ ਜੀ।
ਅੱਛਾ ਅੱਛਾ। ਠੀਕ ਹੈ, ਠੀਕ ਹੈ ਜੀ। ਇਹ ਕਿੰਨੇ ਦੁੱਧ ਵਾਲੀ ਆ?
ਹਾਂਜੀ ਹਾਂਜੀ। ਇਹ ਦੁੱਧ ਵੀਰ ਜੀ ਸਤਾਰਾਂ ਕਿਲੋ ਪਿਛਲੀ ਵਾਰ ਚੋਇਆ ਜੀ ਉਹਨਾਂ ਵੀਰਾਂ, ਤੇ ਐਰ ਕੀ ਤੁਹਾਨੂੰ ਪਤਾ ਕਿਸੇ ਦੀ ਸੇਵਾ ਦਾ, ਹੁਣ ਵੀ ਦੁੱਧ ਤੇਰਾਂ ਕਿਲੋ ਬੋਲਾ ਹੋਊਗਾ।
ਅੱਛਾ ਅੱਛਾ। ਅੱਛਾ ਜੀ।
ਹਜੇ ਮੈਂ ਮੈਲਾ ਨਾ ਨਾ ਕਿਸੇ ਦੇ ਘਰ ਜਾ ਕੇ ਮਾਰੇ ਤਾਂ ਵੀ ਕੋ ਫੋਨ ਲਾ ਲਿਆ ਨੂੰ ਵੀ ਮੈਲਾ ਨਹੀਂ ਮਾਰਿਆ ਡਾਡੀ ਮੈਂ ਨੇ।
ਹਾਂਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ। ਬਾਕੀ ਵੀਡੀਓ ਕਿਸੇ ਨੂੰ ਸੈਂਡ ਕਰ ਦਾਂਗੇ ਜਿਹੜੇ ਵੀਰ ਭਰਾ ਨੇ ਸੌਦਾ ਹੋ ਗਿਆ।
ਅੱਛਾ ਅੱਛਾ। ਲਓ ਬਾਈ ਜੀ, ਸੋਲਾਂ ਸਤਾਰਾਂ ਲੀਟਰ ਵਾਲੀ ਝੋਟੀ ਆ।
ਹਾਂਜੀ ਹਾਂਜੀ। ਬਾਕੀ ਨੀਲੀ ਰਾਵੀ ਚਲੋ ਹੁਣ ਤੇ ਤੁਹਾਨੂੰ ਪਤਾ ਥੋੜਾ ਬਹੁਤਾ ਇਹਨੇ ਵਾਧਾ ਘਾਟਾ ਕਰਕੇ ਹੀ ਜਾਣਾ, ਪਰ ਜਿਹੜੇ ਵੀਰ ਨੇ ਘਰ ਚੋਣੀ ਆ ਨਾ ਉਹਦੇ ਵਾਸਤੇ ਬਹੁਤ ਵਧੀਆ ਹੈ ਮੈਂ।
ਹਾਂਜੀ ਹਾਂਜੀ। ਹਾਂਜੀ। ਠੀਕ ਹੈ, ਠੀਕ ਹੈ। ਤੇ ਇਹਦੀ ਗਾੜ ਗੁੜ ਕਿੰਨੀ ਕੁ ਆ?
ਹਾਂਜੀ। ਇਹਦੀ ਵੀ ਵੀਰ ਜੀ ਦੋ ਢਾਈ ਕਿਲੋ ਲਗਭਗ ਹੋਊਗੀ।
ਠੀਕ ਹੈ, ਠੀਕ ਹੈ। ਲਓ ਜੀ, ਦੋ ਢਾਈ ਕਿਲੋ ਇਹਦੀ ਵੀ ਗਾੜ ਹੀ ਗਾੜ ਜੇ।
ਹਾਂ, ਬਾਕੀ ਬੰਤਰ ਬੜੀ ਆ ਸਾਰੀ ਵੀਰ ਜੀ, ਜਿੱਧਰ ਮੈਲਾ ਮੂਲਾ ਮਾਰਿਆ ਨਾ ਆ ਸਾਰੀਆਂ ਢਿੱਲਾਂ ਢੁੱਲਾਂ ਕੱਢਣੀਆਂ।
ਤੇ ਬਾਕੀ ਸਫਾਈਆਂ ਸਫਾਈਆਂ ਚੱਡੇ ਤੇ ਬਹੁਤ ਹੀ ਆ।
ਇਹ ਵੀਰ ਜੀ ਸਤਾਰਾਂ ਕਿਲੋ ਦੀ ਉਤਰਾ ਗਾਰੰਟੀ ਦਿੱਤੀ ਉਹਨਾਂ ਨੇ ਘਰ ਵਾਲਿਆਂ ਨੇ ਸਾਨੂੰ, ਪਰ ਬਾਕੀ ਦੁੱਧ ਆ ਪਾਏ ਦਾ,
ਠੀਕ ਹੈ। ਅੱਛਾ ਜੀ।
ਫੇਰ ਵੀਰ ਜੀ ਮੜੀ
ਹਾਂਜੀ ਹਾਂਜੀ।
ਐਵੇਂ ਅਸੀਂ ਆਖੀ
ਤੋਰ ਦਈਏ, ਮੜੀ
ਠੀਕ
ਜਾਈਏ, ਇਹ ਨਹੀਂ ਗੱਲ।
ਚੰਗੀ ਤਰ੍ਹਾਂ ਤੋਰ ਦਈਏ।
ਹੈ, ਠੀਕ ਹੈ।
ਬਾਕੀ ਵੱਡੀ ਹੈ ਨਾ, ਕੋਈ ਛੋਟੀ ਸਮਝ ਕੇ ਨਾ ਸੌਦਾ ਕਰੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕੱਦ ਕਾਠ ਵੱਲੋਂ ਕੋਈ ਸ਼ੱਕ ਨਹੀਂ ਜੇ। ਤੇ ਸਤਾਰਾਂ ਲੀਟਰ ਬਾਈ ਕਹਿੰਦਾ ਕਿ ਉਹਨਾਂ ਗਰੰਟੀ ਤੇ ਸਾਨੂੰ ਦਿੱਤੀ ਆ। ਤੇ ਥਾਣ ਥੂਣ ਜਿਹੜਾ ਹੈ ਨੋਕ ਵਾਲਾ ਲੱਗਾ ਤੇ ਬਹੁਤ ਹੀ ਚੰਗਾ ਥਾਣ ਆ।
ਇੱਧਰ ਦੇਖੋ ਵੀਰ ਜੀ, ਗਲੀ 'ਚ ਬਹਿ ਜਾਓ ਭਾਵੇਂ, ਵੇਖੋ ਗਲੀ 'ਚ ਭਾਵੇਂ ਬਹਿ ਜਾਓ।
ਠੀਕ ਹੈ, ਠੀਕ ਹੈ। ਲਓ ਬਾਈ,
ਲੋ ਬੱਤੋ ਏ ਵੇਖੋ ਗਲੀ 'ਚ ਭਾਵੇਂ ਬਹਿ ਜਾਓ।
ਲਓ ਬਾਈ ਜੀ, ਕਰੋ ਚੈੱਕ, ਭਾਵੇਂ ਰਾਤ ਵਿਚਕਾਰ ਵਿਹੜੇ ਦੇ ਖਿਲਾਰ ਕੇ ਚਵਾਈ ਕਰੀ ਜਾਓ ਜੀ, ਇੰਨੀ ਠੰਡੀ ਆ।
ਪਰਵਾਹ ਥੋੜਾ, ਇਹੋ ਜਿਹੀਆਂ ਚੀਜ਼ਾਂ ਕਿਹੜੀਆਂ ਕਿਤੇ ਰੋਜ਼ ਰੋਜ਼ ਮਿਲਦੀਆਂ।
ਤੇ ਨਾੜਾਂ ਨੂੜਾਂ ਜਿਹੜੀਆਂ ਚੱਡੇ ਤੇ ਇਹਦੇ ਵੀ ਚੰਗੀਆਂ ਆ ਗਈਆਂ ਵਾ।
ਤੇ ਸਿੰਗ ਵੀ ਚਿੱਟਾ ਜੇ ਇੱਕ
ਠੀਕ ਹੈ, ਠੀਕ ਹੈ ਜੀ।
ਦੋਵੇਂ ਜੜੇ।
ਇਹਦਾ ਇਹਦਾ ਵੀ ਵੀਰ ਜੀ ਚਿੱਟ ਪੁਣਾ ਹੈਗਾ ਥੋੜਾ।
ਠੀਕ ਆ। ਨਹੀਂ, ਜਵਾਬ ਚਲੋ ਦੋਵਾਂ 'ਚ ਹੀ ਹੈਗੇ ਆ। ਤੇ ਬਾਕੀ ਬੰਤਰ ਬੰਤਰ ਜਿਹੜੀ ਚੱਡੇ ਦੀ ਸਫਾਈਆਂ ਸਫਾਈਆਂ ਬਹੁਤ ਹੀ ਆ ਗਈਆਂ। ਤੇ ਇਹਦਾ ਮੁੱਲ ਭਾਜੀ ਯਾਰ?
ਮੁੱਲ ਇਹਦਾ ਵੀ ਵੀਰ ਜੀ ਫੋਨ ਤੇ ਕਰ ਲਾਂਗੇ।
ਅੱਛਾ ਜੀ।
ਹਾਂਜੀ ਹਾਂਜੀ। ਬਾਕੀ ਕਈ ਵੀਰ ਭਰਾਵਾਂ ਨੇ ਨਾ ਵੇਚਣ ਵਾਸਤੇ ਖੰਡ ਵੇਚਣ ਵਾਸਤੇ ਖੜਨੀਆਂ ਹੁੰਦੀਆਂ ਆ, ਉਹਨਾਂ ਵੀ ਤੁਹਾਨੂੰ ਪਤਾ ਗਾਂ ਮੁੱਲ ਉੱਚੇ ਕਰਕੇ ਪਾਉਣੀਆਂ ਹੁੰਦੀਆਂ ਤੇ ਫਿਰ ਬੰਦਾ ਚੰਗਾ ਜਿਹਾ ਨਹੀਂ ਲੱਗਦਾ।
ਰੱਖ ਲਈ ਭਾਜੀ। ਹਾਂ।
ਉਹਨਾਂ ਵੇਚਣੇ ਕਿਉਂ ਵੀ ਕਾਰੋਬਾਰੀ ਗਾਹ ਘਾਟੇ ਕੋ ਜ਼ਿਆਦਾ ਖੜਦਾ।
ਅੱਛਾ ਅੱਛਾ।
ਇਹ ਵੀ ਚੈਨਲਾਂ ਤੇ ਚੜਨੀਆਂ ਗਾਂ ਦੀ ਗਾਂ ਮਹਿੰਗੀਆਂ ਹੁੰਦੀਆਂ ਜਾਣੀਆਂ।
ਠੀਕ ਹੈ, ਠੀਕ ਹੈ ਜੀ। ਇਹ ਤਾਂ ਗੱਲ ਹੈਗੀ ਆ।
ਹਾਂਜੀ ਹਾਂਜੀ। ਹਜੇ ਤਾਂ ਸ਼ੁਰੂਆਤ ਹੀ ਹੋਈਆਂ, ਘਰਾਂ 'ਚੋਂ ਵਿਚਾਰੀਆਂ ਨਿਕਲੀਆਂ ਬਾਹਰ।
ਠੀਕ ਹੈ, ਠੀਕ ਹੈ। ਲਓ ਭਾਜੀ, ਇਹਦਾ ਵੀ ਜਿਹੜਾ ਮੁੱਲ ਬਾਈ ਕਹਿੰਦਾ ਕਿ ਫੋਨ ਤੇ ਕਰਾਂਗੇ।
ਹੁਣ ਅੱਡਿਆਂ ਦੇ ਹੁਣ ਅੱਡਿਆਂ ਬਾਕੀ ਵੀਰ ਜੀ ਬੈਗ ਲੇਵੇ ਲੱਗੇ ਸਾਰੀਆਂ ਨੂੰ, ਡੱਬੀਦਾਰ ਲੱਗੇ ਲੇਵੇ।
ਠੀਕ ਹੈ, ਠੀਕ ਹੈ, ਠੀਕ ਹੈ।
ਵੇਖੋ ਲੇਵਾ ਕਿੱਡਾ
ਹਾਂਜੀ
ਤੇ ਚੱਡੇ ਚੁੱਡੇ ਬਹੁਤ ਹੀ ਚੰਗੇ ਆ।
ਸੋਹਣਾ ਲੱਗਾ ਵੀਰ ਜੀ।
ਹਾਂਜੀ।
ਤੇ ਸਫਾਈਆਂ ਵੀ ਪੂਰੀਆਂ ਚੱਡੇ ਆ ਗਈਆਂ ਤੇ ਮਿਲਕ ਵੈਨ ਜਿਵੇਂ ਐਨ ਪਾਈਪਾਂ ਹੀ ਲੱਗੀਆਂ ਪਈਆਂ ਜੇ।
ਆਹ ਵੇਖੋ ਵੀਰ ਜੀ, ਆਹ ਪੈਪਾਂ ਵਿਖਾਓ ਇੱਧਰ ਮਾੜੀ ਜੀ। ਆਹ ਵੇਖੋ, ਵਿਖਾਓ ਇੱਧਰ ਪੈਪਾਂ ਚੰਗੀ ਤਰ੍ਹਾਂ ਵਿਖਾ ਦਿਓ ਜੀ।
ਲਓ ਬਾਈ, ਲਾਗੇ ਤੋਂ ਕਰੋ ਚੈੱਕ, ਪਾਈਪਾਂ ਹੀ ਭਰੀਆਂ ਵਾ ਰੱਬ ਨੇ। ਬਾਕੀ ਨਾੜਾਂ ਨੂੜਾਂ ਇੱਧਰ ਵੀ ਚੱਡੇ ਤੇ ਚੰਗੀਆਂ ਆ ਗਈਆਂ ਜੇ।
ਆਹ ਵੇਖੋ ਵੀਰ ਜੀ, ਆਹ ਵੇਖੋ, ਪਿਆਗ ਨਹੀਂ ਨਾਗ ਵਾਲਾ।
ਐ ਡਾਇਰੈਕਟ ਹੀ ਪਾਈਪਾਂ ਲਾਈਆਂ ਰੱਬ ਨੇ। ਨਹੀਂ, ਸਹੀ ਗੱਲ ਹੈ ਜੀ।
ਹਾਂ ਹਾਂ,
ਤੇ ਇਹਦਾ ਵੀ ਫਿਰ ਮੁੱਲ ਫੋਨ ਤੇ ਹੀ?
ਫੋਨ ਤੇ ਹੀ ਦਾ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਆਹ ਵੇਖੋ, ਭਾਅ ਹੀ ਮਾਲ ਦੇ ਦੇਣਾ ਵੀਰ ਜੀ,
ਲਓ ਬਾਈ, ਬਾਈ ਕਹਿੰਦਾ ਕਿ ਦੇ ਬਿਲਕੁਲ ਭਾਅ ਨਾਲ ਹੀ ਆਪਾਂ ਦੇਣੀਆਂ ਵਾ।
ਬਾਹਰ ਭਾਣ ਦੇਣਾ, ਇਹ ਨਹੀਂ ਫੋਨ ਤੇ ਗੱਲ ਕਰਨੀ ਇਹਨਾਂ ਨੇ
ਕਿਉਂ ਵੀ ਵੇਚਣ ਵਾਸਤੇ
ਹਾਂਜੀ
ਆਪਾਂ।
ਖੜਨੇ, ਪਰ ਤੁਹਾਨੂੰ ਪਤਾ ਅਗਲੇ ਨੇ ਵੇਚਣ ਵਾਸਤੇ ਮੁੱਲ ਥੋੜਾ ਨੰਗਾ ਹੋ ਜਾਂਦਾ।
ਹਾਂਜੀ। ਤੇ ਇਹਦਾ ਕਾਰਨ ਇਹੋ ਹੀ ਆ ਵੀ ਚਲੋ ਇਹਨਾਂ ਕੋਲ ਕਾਰੋਬਾਰੀ ਅੱਗੇ ਵੀ ਲੈ ਜਾਂਦੇ ਆ, ਤੇ ਉਸ ਹਿਸਾਬ ਨਾਲ ਫਿਰ ਤਾਂ ਕਰਕੇ ਨਹੀਂ ਦੱਸਿਆ ਬਾਈ ਉਹਨਾਂ ਨੇ।
ਹਾਂਜੀ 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 ਹਾਂਜੀ,
ਦੇਖੋ ਨੀਲੀ ਦੀ ਝੋਟੀ ਵੀਰ ਜੀ, ਨਿੱਕੀ ਨਿੱਕੀ ਸਿੰਗੀ ਲੱਗੀ।
ਦੱਸਿਓ ਭਾਜੀ ਇਹਦੇ ਬਾਰੇ।
ਪਿਓਰ ਨੀਲੀ ਵੀਰ ਜੀ।
ਠੀਕ ਹੈ ਜੀ।
ਨਹੀਂ ਤਾਂ ਤੁਹਾਨੂੰ ਪਤਾ ਬਹੁਤ ਨੀਲੀ ਰਾਵੀ ਲਿਆ ਕੇ ਵੇਚੀ ਦਾ ਮਾਲ, ਪਰ ਸਿੰਗੀ ਇੰਨੀ ਛੋਟੀ ਨਹੀਂ ਹੁੰਦੀ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ।
ਨੀਲੀ ਰਾਵੀ ਜੀ ਨਹੀਂ ਆਉਂਦੀ, ਇਹ ਮੋਹਰਾ ਨਸਲ ਚ ਆ ਜਾਂਦੀ ਆ।
ਹਾਂਜੀ ਹਾਂਜੀ ਹਾਂਜੀ।
ਸਿੰਗੀ ਵੇਖੋ ਬਸ ਕਿੱਡੀ ਡਾਢੀ ਲੱਗੀ।
ਲਓ ਬਈ, ਨਿੱਕਾ ਨਿੱਕਾ ਜਿਹਾ ਸਿੰਗ ਲੱਗਾ ਜੇ।
ਇਹਦਾ ਵੀ ਸਿੰਗ ਨਿੱਕਾ ਵੀਰ ਜੀ।
ਠੀਕ ਹੈ ਜੀ।
ਹਾਂਜੀ, ਤੇ ਇਹ ਵੀਰ ਜੀ ਆਪਣੇ ਕੋ ਗਈ, ਆਪਾਂ ਉਧਰੋਂ ਲਿਆਂਦੀ ਸੀ ਕੱਟੀ ਇਹ ਇਹ ਆਪਣੇ ਕੋ ਗਈ, ਇਹਦੀ ਵੀ ਤੁਹਾਨੂੰ ਵੀਡੀਓ ਵਿਖਾ ਦਿੰਦੇ।
ਇਹ ਕਿੰਨਵਾਂ ਸੂਆ ਸੂਈ ਆ? ਅੱਛਾ ਜੀ। ਠੀਕ ਹੈ ਜੀ।
ਤੇ ਸੱਜਰ ਸੂਈ ਜਿੱਦਣ ਖੜੀ ਹੈ ਵੀਰ ਜੀ ਉਹਨਾਂ ਨੇ,
ਹਾਂਜੀ ਹਾਂਜੀ, ਇਹ ਜਿੱਦਣ ਆਪਾਂ ਵੇਚੀ ਸੀ ਬਿਲਕੁਲ ਨਾੜੂ ਸਾਡੇ ਘਰੇ ਸੂਈ ਗੱਭਣ ਲਈ ਸੀ ਜੀ।
ਅੱਛਾ ਜੀ।
ਹਾਂਜੀ ਹਾਂਜੀ, ਇਹ ਆਹ ਵੇਖੋ ਵੀਰ ਜੀ, ਆਹ ਵੇਖੋ ਸਾਡੇ ਘਰ ਸੂਈ ਆ। ਮੈਂ ਇਹੋ ਕੱਟਾ ਮਗਰ ਇਹਦੇ, ਬੋਲੇ ਮੱਥੇ ਦਾ ਕੱਟਾ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਇਹੋ ਜੇ ਝੋਟੀ ਤੇ ਇਹੋ ਹੀ ਕੱਟਾ ਜੇ। ਠੀਕ ਹੈ, ਠੀਕ ਹੈ। ਤੇ ਸਿੰਗ ਸੁੰਗ ਵੀ ਉਹੀ ਆ ਗਿਆ।
ਹਾਂਜੀ, ਵੇਖ ਲਓ ਕੈਂਚ ਬਣੀ ਜੇਰ ਪਾਉਂਦੀ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਹੁਣ ਕਿੰਨਾ ਟਾਈਮ ਹੋ ਗਿਆ ਇਹਨੂੰ?
ਹੁਣ ਵੀਰ ਜੀ ਆਹ ਵੇਖ ਲਓ ਤੁਹਾਡੇ ਸਾਹਮਣੇ ਜੇ ਬੱਚਾ, ਸਾਢੇ ਤਿੰਨ ਮਹੀਨੇ ਹੋ ਗਏ ਜੀ ਵੀਰ ਜੀ ਸੂਈ ਨੂੰ ਇਹਨੂੰ।
ਇਹ ਵਿਸਾਖੀ
ਠੀਕ ਹੈ, ਠੀਕ ਹੈ। ਲਓ ਬਾਈ, ਸਾਢੇ ਕੁ ਤਿੰਨ ਮਹੀਨੇ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਸੂਈ ਨੂੰ।
ਹਾਂਜੀ ਹਾਂਜੀ, ਸਾਢੇ ਕੁ ਤਿੰਨ ਮਹੀਨੇ ਆ ਕੱਟਾ ਜੇ ਮਗਰ, ਡੇਢ ਕੁ ਮਹੀਨੇ ਦੀ ਬਣੀ ਹੋਈ ਜੇ।
ਅੱਛਾ ਜੀ। ਅੱਛਾ ਜੀ, ਤੇ ਦੁੱਧ ਕਿੰਨਾ ਰਕੋ?
ਤੇ ਲੇਵਾ ਵੇਖ ਲਓ, ਹਜੇ ਵੀ ਸੱਜਣਾ ਗਲਾਈ ਫਿਰਦੀ ਆ, ਵੇਖ ਲਓ ਲੇਵਾ ਚੈੱਕ ਕਰੋ।
ਲਓ ਬਾਈ ਜੀ, ਕਰੋ ਚੈੱਕ, ਤੇ ਬਿੰਦੀਆਂ ਵਾਲਾ ਚੱਡਾ ਆ ਗਿਆ ਜੀ।
ਜਿੰਨਾ ਕੁ ਆਮ ਸੱਜਣਾ ਹੁਣ ਲਾਉਂਦੀਆਂ ਨਾ ਲੇਵਾ, ਇੰਨੀ ਕੁ ਵੇਖ ਲਓ ਤੋਕੜੀ ਲਾਈ ਫਿਰਦੀ ਜੇ।
ਹਾਂਜੀ। ਠੀਕ ਹੈ, ਠੀਕ ਹੈ ਜੀ।
ਮੈਂ ਰਿਕਾਰਡੜ ਆ, ਬਸ ਕਿਸੇ ਨੇ ਸਾਰੀ ਨਹੀਂ ਪਾਈ, ਕਿੱਕਰ ਥੱਲੇ ਬੰਨ ਛੜੀ ਹੈ।
ਲਓ ਜੀ। ਅੱਛਾ ਅੱਛਾ।
ਹਾਂਜੀ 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 ਹਾਂਜੀ,
ਇਹ ਫੜ ਕੇ ਕਿੱਕੜ ਉਹਦੇ ਬੰਨ ਛੜੀ ਹੈ।
ਠੀਕ ਹੈ, ਠੀਕ ਹੈ ਜੀ। ਆਹੋ, ਚਲੋ ਪਤਾ ਲੱਗਣ ਡਿਆ ਸਾਂਭ ਸੂੰਭ ਘੱਟ ਕੀਤੀ ਹੈ ਨਾ ਜਾ ਕੇ।
ਪੱਠੇ ਇਹਦੀ ਮਾਤੀ ਮਾਰ ਛੜੀ ਵਿਚਾਰੀ ਦੀ ਤੇ।
ਹਾਂਜੀ ਹਾਂਜੀ ਹਾਂਜੀ।
ਹਾਂ, ਪੱਠੇ ਲੋਕ ਪਾਉਂਦੇ ਨਹੀਂ, ਦੁੱਧ ਦੰਦੇ ਚੋਈ ਜਾਈਏ।
ਆ ਵੀ ਹੁਣ ਮਸ਼ੀਨ ਥੋੜੀ ਆ ਵੀ।
ਆਹ ਆਹ ਵੇਖ ਲਓ ਵੀਰ ਜੀ, ਟੇਢਾ ਕੱਟ ਜਾਂ ਸ਼ੇਰਾ ਵੀਰ ਦੇ ਆਂਦਾ ਹੁੰਦਾ, ਟੇਢਾ ਕੱਟ ਤੇ ਮਣਕੀ ਅੱਖ।
ਠੀਕ ਹੈ, ਠੀਕ ਹੈ। ਠੀਕ ਹੈ ਜੀ।
ਹਾਂ, ਮੌਕੇ ਦੇ ਵਿੱਚ ਜੀ ਇਹਦੇ ਕੋਲ ਸੱਤ ਕਿਲੋ ਹੋਊਗਾ ਕੰਡੇ ਵਾਲਾ,
ਇਹ ਹੁਣ ਇਹਦੇ ਕੋਲ ਕਿੰਨਾ ਮੌਕੇ ਤੇ ਦੁੱਧ? ਠੀਕ ਹੈ। ਲਓ ਜੀ, ਸੱਤ ਲੀਟਰ ਜਿਹੜਾ ਦੁੱਧ ਇਸ ਟਾਈਮ ਬਿਲਕੁਲ ਤਿਆਰ
ਉਹ ਤਾਂ ਆਖੀ ਜੇ ਪਰ ਸੱਤ ਕਿਲੋ
ਅੱਠ ਜਾਂ ਸੱਤ ਕਿਲੋ ਕੰਡੇ ਵਾਲਾ ਜੀ।
ਆ। ਅੱਛਾ ਜੀ।
ਹਾਂਜੀ,
ਤੇ ਦੁੱਧ ਬਾਈ ਹੋਣੀ ਆਂਦੇ ਵੀ ਕਿਲੋ ਘੱਟ ਹੀ ਦੱਸਣਾ ਆਪਾਂ, ਤੇ ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ।
ਸਿੰਘ ਦੇ ਉੱਤੇ ਤੇ ਆਹ ਵੇਖ ਲਓ ਵੀਰ ਜੀ, ਸਿੰਘ ਸਿੰਗੀ ਦੇ ਉੱਤੇ ਹੱਥ ਰੱਖ ਦਈਏ ਨਾ, ਸਿੰਘ ਲੁਕ ਜਾਂਦਾ ਪੂਰਾ, ਹੱਥ ਰੱਖ ਦਈਏ ਨਾ ਉੱਤੇ ਨਿਗਾਹ ਜਿਹਾ ਬਿਲਕੁਲ ਟਿਊਮ ਆ ਇਹਦੇ।
ਤੇ ਕਰੋ ਫੇਸ ਕੁਆਲਿਟੀ ਤੇ ਸਿੰਗ ਸੁੰਗ। ਠੀਕ ਹੈ, ਠੀਕ ਹੈ। ਐ ਨਿੱਕਾ ਨਿੱਕਾ ਜਿਹਾ ਸਿੰਗ ਆ।
ਆਹ ਵੇਖੋ,
ਠੀਕ ਹੈ, ਠੀਕ ਹੈ ਜੀ। ਤੇ ਇਹਨੇ ਸੱਜਰ ਨੇ ਫਿਰ ਕਿੰਨਾ ਕੁ ਦਿੱਤਾ ਸੀ ਦੁੱਧ?
ਇਹਨੇ ਵੀ ਜੀ ਸੱਜਰ ਨੇ ਕੱਢਿਆ ਜੇ ਚੌਦਾਂ ਕਿਲੋ ਦੁੱਧ।
ਠੀਕ ਹੈ ਜੀ। ਲਓ ਜੀ, ਚੌਦਾਂ ਲੀਟਰ ਜਿਹੜਾ ਸੱਜਰ ਨੇ ਦੁੱਧ ਭਰਿਆ ਵਾ।
ਲੇਵਾ ਵੇਖ ਲਓ ਹੁਣ ਵੀ ਇੰਜ ਲਾਈ ਫਿਰ।
ਤੇ ਲੇਵੇ ਲੂਵੇ ਵੱਲੋਂ ਹੁਣ ਵੀ ਇਸ ਟਾਈਮ ਵੀ ਬਹੁਤ ਹੀ ਵਧੀਆ। ਬਾਕੀ ਉਹ ਵੀਰ ਭਰਾ ਸਾਂਭ ਵਾਲਾ ਲੈ ਗਿਆ ਤੇ ਦੁੱਧ ਫਿਰ ਇਹਨੇ ਨੌ ਦਸ ਕਿਲੋ ਕਰ ਜਾਣਾ।
ਦੁੱਧ ਕਰ ਜੂਗੀ ਦਸ ਗਿਆਰਾਂ ਕਿਲੋ ਵੀਰ ਜੀ ਫੇਰ।
ਠੀਕ ਹੈ, ਠੀਕ ਹੈ ਜੀ। ਤੇ ਬਿੰਦੀਆਂ ਬੁੰਦੀਆਂ ਵਾਲਾ ਚੱਡਾ ਆ ਗਿਆ ਵਾ ਤਾਂ।
ਹਾਂਜੀ,
ਲਓ ਜੀ, ਕਰੋ ਜੀ ਚੈੱਕ।
ਆਹ ਵੇਖੋ ਵੀਰ ਜੀ, ਆਹ ਵੇਖ ਲਓ, ਬਟਨ ਵਾਲਾ ਲੇਵਾ ਲੱਗਾ ਜੀ।
ਹੂੰ।
ਠੀਕ ਹੈ, ਠੀਕ ਹੈ ਜੀ।
ਬਟਨ ਤੇ ਉਦੋਂ ਵੀ ਜਦੋਂ ਸੱਜਰ ਸੂਈ ਸੀ, ਹੁਣ ਬਟਨ ਬਣਾਉਣੇ ਪੈਣਗੇ ਅਗਲੇ ਸੂਏ।
ਹਾਂਜੀ, ਇਹ ਤਾਂ ਗੱਲ ਹੈਗੀ, ਹੁਣ ਸਾਂਭ ਸੂੰਭ ਫੇਰ ਵੀ ਕਰਨੀ ਪੈਣੀ।
ਜੇ ਕੋਈ ਲੈ ਗਿਆ ਨਾ ਸੇਵਾ ਵਾਲਾ ਵੀਰ,
ਹਾਂਜੀ ਹਾਂਜੀ।
ਜੇ ਜੇ ਕੋਈ ਭੈਣ ਭਰਾ ਨੇ ਲੈਣੀ, ਪਹਿਲਾਂ ਅਸੀਂ ਵੀਡੀਓ ਪਾ ਦਾਂਗੇ ਝੋਟੀ ਦੀ, ਉਹਨੂੰ ਉਹ ਉੱਤੇ
ਅੱਛਾ ਜੀ।
ਪਹਿਲਾਂ ਵੀਡੀਓ ਪਾਵਾਂਗੇ ਜਦੋਂ ਸੱਜਰ ਸੂਈ ਸੀ,
ਪਰਲੀ ਪੂਰੀ ਸੱਜਰ ਸੂਈ
ਅੱਛਾ ਅੱਛਾ,
ਫੇਰ ਸੌਦਾ ਕਰਾਂਗੇ।
ਪੂਰੀ ਝੋਟੀ। ਹਾਂਜੀ,
ਠੀਕ ਹੈ, ਠੀਕ ਹੈ ਜੀ।
ਬਾਕੀ ਵੀਰ ਜੀ ਵੇਖੋ ਕਾਠੀ ਕੁੱਠੀ ਕਿੰਨੀ ਆ। ਬਾਕੀ ਪਲੀ ਹੁਣ ਕਿਸੇ ਦੇ ਸੇਵਾ ਵਾਲੇ ਘਰ ਚਲ ਗਈ ਨਾ, ਰਾਜੀ ਹੋ ਗਈ, ਇਹੋ ਝੋਟੀ ਦੱਸੂਗੀ।
ਹਾਂਜੀ
ਪਰ ਬਰੀਡ ਚ ਕੰਜ ਕੱਟੀ ਵੀਰ ਜੀ ਲੈਣ ਚਲ ਜੀ ਅੱਜ, ਕਿੰਨਿਆਂ ਰੁਪਈਆਂ ਦੀ ਕੰਜ ਕੱਟੀ ਆਉਂਦੀ ਆ, ਤੇ ਮੰਨ ਲਓ ਤਿੰਨ ਚਾਰ ਸਾਲ ਸਾਂਭਣੀ ਆ ਉਹ।
ਹਾਂਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ।
ਰੇਟ?
ਇਹਦਾ ਬਾਈ ਫਿਰ ਮੁੱਲ?
ਮੁੱਲ ਇਹਦਾ ਜਾਇਜ਼ ਹੀ ਕਰ ਦੇਣਾ ਵੀਰ ਜੀ।
ਹਾਂਜੀ।
ਇਹਦਾ ਵੀਰ ਜੀ ਸੱਤਰ ਦੀ ਦੇ ਦਈਏ, ਪੰਜ ਹਜ਼ਾਰ ਦਾ ਵੀਰ ਜੀ, ਮਗਰ ਕੱਟਾ ਨੂੰ ਪੰਜ ਹਜ਼ਾਰ ਦਾ ਦੇ ਜੇ, ਪਰ ਮਿਲਦੀ ਕੱਟੇ ਦੇ ਜੇ।
ਨਹੀਂ ਕਰ ਦਈਏ ਮਾਨਤਾਨ। ਅੱਛਾ, ਤੇ ਕਰੀਏ ਪ੍ਰੇਮ ਭਾਜੀ ਫਿਰ ਜਾਇਜ਼ ਜਿਹਾ।
ਹਾਂਜੀ ਹਾਂਜੀ। ਇਹਦੀਆਂ ਵੀ ਨਾੜਾਂ ਨੂੜਾਂ ਵਿਖਾ ਦਿਓ ਲਾਗੇ ਤੋਂ।
ਪੈਂਹਠ ਹਜ਼ਾਰ ਦੀ ਦੇ ਦਾਂਗੇ ਵੀਰ ਜੀ, ਬਾਕੀ ਮਾਣ ਹੋਊਗਾ।
ਅੱਛਾ ਜੀ।
ਜਿਹੜਾ ਕੋਈ ਭੈਣ ਭਰਾ ਫੋਨ ਲਾਊਗਾ ਨਾ, ਮਾਣ ਕਰਾਂਗੇ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ।
ਇਹ ਨਹੀਂ ਆ ਵੀ ਲੋਹੇ ਦੇ ਲਕੀਰ ਆ।
ਲਓ ਜੀ, ਮਾਨ ਤਾਨ ਬਾਈ ਕਹਿੰਦਾ ਕਿ ਖੁੱਲਾ ਕਰਾਂਗੇ।
ਹਾਂਜੀ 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 ਹਾਂਜੀ।
ਤੇ ਪ੍ਰੇਮ ਸਿੰਘ ਦੀ ਹੱਟੀ ਹੈ ਤੇ ਬਾਈ ਹੁਣੀ ਮੋੜਦੇ ਨਹੀਂ ਕਿਸੇ ਨੂੰ ਵੀ ਖਾਲੀ। ਹਾਂਜੀ।
ਨਹੀਂ ਨਹੀਂ, ਖਾਲੀ ਕਿਉਂ ਮੋੜਨਾ।
ਬਹੁਤ ਪਿਆਰ ਵਾਲੇ ਬੰਦੇ ਤੇ ਚਲੋ ਨਾਮ ਵੀ ਭਾਈ ਉਹਨਾਂ ਦਾ ਪ੍ਰੇਮ ਸਿੰਘ ਹੀ ਆ,
ਹਾਂਜੀ ਹਾਂਜੀ।
ਹੂੰ।
ਤੇ ਗੱਲਾਂ ਵੀ ਪਿਆਰ ਵਾਲੀਆਂ ਤੇ ਮਾਨ ਤਾਨ ਵੀ ਪੂਰਾ। ਤੇ ਚਲੋ ਮੌਕੇ ਤੇ ਕਰ ਦਿਓ ਭਾਈ ਫਿਰ ਛੋਟ ਛੱਪਾ ਹੋਰ। ਤੇ ਆਹ ਝੋਟੀ ਬਾਰੇ ਦੱਸਿਓ। ਹਾਂ।
ਇਹ ਵੀਰ ਜੀ ਇਹਦੇ ਕੋਲ ਇਹ ਸੂਈ ਜੇ ਪੰਦਰਾਂ ਦਿਨਾਂ ਦੀ ਝੋਟੀ।
ਅੱਛਾ ਜੀ।
ਇਹ ਵੀਰ ਜੀ ਆਪਾਂ ਜਿਹੜੇ ਵੀਰ ਕੋ ਲੈਂਦੀ ਆ ਨਾ, ਉਹਦੇ ਘਰ ਇਹਨੇ ਵੀਰ ਜੀ ਮਾਸਾ ਸਰਨ ਮਾੜੀ ਜੀ ਮਾਰਦੀ ਆ।
ਹਾਂਜੀ। ਅੱਛਾ ਅੱਛਾ।
ਉਹਦੇ ਘਰ ਨਹੀਂ ਮਾਰੀ, ਕਿਤੇ ਮਾਰਨ ਲੱਗ ਪੈਂਦੀ ਤੇ ਕਿਤੇ ਨਹੀਂ ਮਾਰਦੀ।
ਅੱਛਾ ਜੀ।
ਆਪਾਂ ਵੀਰ ਜੀ ਝੂਠ ਮਾਰ ਕੇ ਨਾ ਦੇਣੀ ਆ ਤੇ ਨਾ ਵੇਚਣੀ, ਭਾਵੇਂ ਵਿਕੇ ਜਾਂ ਨਾ ਵਿਕੇ, ਇੱਥੇ ਭਾਵੇਂ ਵੱਜੀ ਰਵੇ।
ਨਹੀਂ, ਬਿਲਕੁਲ ਬਿਲਕੁਲ, ਇਹ ਗੱਲ ਸੱਚਾਈ ਆ।
ਹਾਂਜੀ, ਕਿਉਂ ਵੀ ਆਪਾਂ ਕਿਸੇ ਨੂੰ ਵੀਰ ਭਰਾ ਤਬਾਰ ਕਰਦੇ ਆਂ ਜੀ, ਲੱਦ ਕੇ ਕਿਸੇ ਦੇ ਘਰ ਘੱਲ ਦਈਏ, ਉੱਥੇ ਜਾ ਕੇ ਸਰਨ ਮਾਰੇ ਫਿਰ ਮਜ਼ਾ ਜਿਹਾ ਨਹੀਂ।
ਹਾਂਜੀ। ਮਜ਼ਾ ਨਹੀਂ ਆਉਂਦਾ, ਮਜ਼ਾ ਨਹੀਂ।
ਉਹਨਾਂ ਪਤਾ ਨਹੀਂ ਵੀਰ ਜੀ ਜਾਂ ਟੀਕਾ ਲਾਇਆ ਕੋਈ ਝੋਟੀ ਨੂੰ, ਕਿੰਜ ਕੀ ਕੀਤਾ ਆ, ਪਰ ਉਹਨਾਂ ਦੇ ਘਰ ਉਹਨਾਂ ਦੇ ਘਰ ਮਾਸਾ ਸਰਨ ਨਹੀਂ ਮਾਰੀ, ਸਾਡੇ ਕੋਲ ਆ ਕੇ ਸਰਨ ਮਾਰਨ ਲੱਗ ਪਈ ਆ ਮਾੜੀ ਜੀ।
ਅੱਛਾ ਜੀ। ਅੱਛਾ ਅੱਛਾ। ਠੀਕ ਹੈ, ਠੀਕ ਹੈ ਜੀ।
ਹਾਂਜੀ, ਨਾਰਮਲ ਜੀ ਮਾਰਦੀ ਐ, ਨਹੀਂ ਵੀ ਲੱਤਾਂ ਧੂ ਧੂ ਤਰਦੀ ਆ।
ਇੱਕੋ ਲੱਤ, ਇੱਕੋ ਲੱਤ ਚੋਂ?
ਹਾਂਜੀ, ਆਹ ਏੜੀ ਚੋਂ ਵੀਰ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਬਾਕੀ ਦੁੱਧ ਵੀਰ ਜੀ ਇਹਦੇ ਕੋਲ ਨੌਂ ਕਿਲੋ ਕੰਡੇ ਵਾਲਾ ਹੋਊਗਾ ਹੁਣ।
ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਪੰਦਰਾਂ ਦਿਨ ਹੋਏ, ਮਗਰ ਕੱਟਾ ਜੀ।
ਠੀਕ ਹੈ, ਠੀਕ ਹੈ। ਲਓ ਜੀ, ਪੰਦਰਾਂ ਦਿਨ ਜੇ ਲੱਗੇ।
ਇਹ ਕਿ ਡੇਰੀ ਡੂਰੀ ਵਾਲੇ ਨੇ ਵੀਰ ਨੇ ਲੈ ਨਹੀਂ ਦੁੱਧ ਦੱਧ ਵਾਸਤੇ।
ਠੀਕ ਹੈ, ਠੀਕ ਹੈ ਜੀ।
ਬਾਕੀ ਛੋਟੇ ਸਿੰਗ ਦੀ ਹੈ ਵੀਰ ਜੀ।
ਠੀਕ ਹੈ, ਠੀਕ ਹੈ। ਲਓ ਜੀ, ਇਹ ਵੀ ਜੈਡ ਬਲੈਕ ਆ ਗਈ ਜੇ, ਤੇ ਇੱਕ ਲੱਤ 'ਚ
ਹਾਂਜੀ,
ਆਹ ਮਾੜੀ ਜਿਹੀ ਇੰਜ ਕਰਕੇ ਮਾਰ
ਮਾਰਦੀ ਹੈਗੀ ਸਰ।
ਫੁਲਕਾ ਜਿਹਾ ਲਾਉਂਦੀ ਵੀਰ ਜੀ, ਇੱਕ ਦੋ ਮਾੜੀ ਜੀ ਖਲੋਤੇ ਜੇ।
ਠੀਕ ਹੈ, ਠੀਕ ਹੈ ਜੀ। ਬਾਕੀ
ਆਹ ਵੇਖੋ ਵੀਰ ਜੀ, ਕਿਤੇ ਕਿਤੇ ਹਟ ਜਾਂਦੀ ਆ
ਹੂੰ।
ਠੀਕ ਹੈ, ਠੀਕ ਹੈ ਜੀ। ਲਓ ਜੀ, ਕਿਸੇ ਵੇਲੇ ਚਲੋ ਮਾੜਾ ਜਿਹਾ ਥੋੜਾ ਜਿਹਾ ਕਰਦੀ ਆ, ਤੇ ਜਿਹੜੇ ਵੀਰ ਭਰਾ ਕੋਈ ਦਾ ਇਲਾਜ ਹੈਗਾ ਵਾ ਤੇ ਇਲਾਜ ਕਰਾ ਸਕਦਾ। ਤੇ ਝੋਟੀ ਚੰਗੀ ਆ ਵੈਸੇ। ਤੇ ਨੌ ਲੀਟਰ ਦੁੱਧ।
ਵੀਰ ਜੀ, ਕਿਤੇ ਹੀ ਇਹਦਾ ਦੰਦਾ ਝਾੜਦਾ। ਨੌਂ ਲੀਟਰ ਕੰਡੇ ਵਾਲਾ ਹੋਊਗਾ,
ਗਰਾਰੀ ਅੜ ਜਾਂਦੀ ਹੈ।
ਠੀਕ ਹੈ, ਠੀਕ ਹੈ। ਲਓ ਜੀ, ਨੌ ਲੀਟਰ ਜਿਹੜਾ ਦੁੱਧ ਬਿਲਕੁਲ ਦੁੱਧ ਤਿਆਰ ਆ, ਤੇ ਹੈ ਵੀ ਪਤਲੇ ਚੰਮ ਵਾਲੀ ਆ।
ਛੋਟੇ ਸਿੰਗ ਦੀ ਜੇ। ਸਿੰਗ ਇਹਦਾ ਵੀ ਨਿੱਕਾ ਹੀ ਲੱਗਾ ਜੇ। ਹਾਂਜੀ,
ਆ ਵੇਖੋ ਹੁਣ, ਵੇਖੋ ਬਿਲਕੁਲ ਠੀਕ ਹੋ ਗਈ।
ਹੁਣ ਵੇਖ ਲਓ ਚੰਗੀ ਭਲੀ ਜੇ।
ਆ ਆ ਵੇਖੋ, ਕਿਸੇ ਟਾਈਮ ਬਿਲਕੁਲ ਸੈੱਟ ਹੋ ਜਾਂਦੀ ਆ ਤੇ ਕੋਈ ਗੱਲਬਾਤ ਨਹੀਂ ਹੋਣਾ।
ਆਹ ਵੇਖ ਲਓ
ਹੁਣ ਭੱਜੀ ਜਾਂਦੀ।
ਹੂੰ
ਹੁਣ, ਵੇਖੋ ਕੋਈ ਗੱਲ ਬਾਤ ਕੀ।
ਹੁਣ ਸਾਨੂੰ ਪਿੱਛੇ ਛੱਡ ਗਈ।
ਸਪੀਡ ਫੜ ਲਈ।
ਇਹ ਵੀਰ ਜੀ ਨਾਰਮਲ ਗੱਲ ਆ, ਉਹ ਨਹੀਂ ਚੱਕਰ,
ਹੂੰ।
ਹਾਂਜੀ ਹਾਂਜੀ, ਠੀਕ ਹੈ ਠੀਕ ਹੈ।
ਇਹ ਤਾਂ ਨਾਰਮਲ ਚੀਜ਼ਾਂ। ਬਾਕੀ ਇਹਦੀ ਕਿਹੜੀ ਅਸੀਂ ਦ- ਮੰਨ ਲਓ ਕਿਸੇ ਕੋਈ ਲੈ ਗਿਆ ਦੌੜ ਲਵਾਉਣੀ ਆ ਇਹਦੀ, ਚੋਣਾ
ਹਾਂਜੀ ਹਾਂਜੀ,
ਤੇ ਡਾਕਟਰ ਨਾਲ ਗੱਲ ਵੀ ਹੋਈ ਡਾਕਟਰ,
ਤੇ ਦੁੱਧ ਹੀ ਆ। ਬਾਕੀ ਵੀਰ ਜੀ ਆਹ ਛਾਂਗ ਲੱਗੀ ਜੇ ਵਿਚਕਾਰ ਥਣ ਲੱਗਾ ਜੇ ਇੱਕ, ਤੇ ਧਾਰਾਂ ਆਉਂਦੀਆਂ ਜੀ ਚਾਰ ਪੰਜ ਵਿੱਚੋਂ, ਉਹ ਵੱਖਰਾ ਹੀ ਆ, ਇਹ ਨਹੀਂ ਹੱਥ ਨੂੰ ਵੱਜੂਗਾ, ਉਹ ਵੱਖਰਾ ਹੀ ਚੋਲੀ ਦਾ।
ਅੱਛਾ ਜੀ, ਠੀਕ ਹੈ ਠੀਕ ਹੈ ਜੀ। ਅੱਛਾ ਅੱਛਾ, ਠੀਕ ਹੈ ਠੀਕ ਹੈ। ਇਹ ਕਿੰਨਾ ਕੁ ਤਰ੍ਹਾਂ ਕੱਢ ਦੂਗੀ ਦੁੱਧ?
ਹਾਂਜੀ, ਜਾਂ ਚਾਰੇ ਥਣ ਚੋ ਕੇ ਉਹ ਬੱਚਾ ਚੁੱਕ ਲੈਂਦਾ ਵੀਰ ਜੀ।
ਇਹ ਦੁੱਧ ਕਿੰਨਾ ਕੱਢ ਦੂਗੀ?
ਇਹ ਵੀਰ ਜੀ ਦੁੱਧ ਨੌ ਕਿਲੋ ਹੋਣਾ ਹੋਊਗਾ, ਨੌ ਕਿਲੋ ਤੇ ਕੱਢੂਗੀ।
ਅੱਛਾ,
ਆਹ ਵੇਖੋ ਲੇਵਾ।
ਠੀਕ ਹੈ ਠੀਕ ਹੈ ਜੀ।
ਹਾਂਜੀ, ਲੇਵਾ ਮਾੜਾ ਲਾ ਕੇ ਤੋਂ ਵਿਖਾ ਦਿਓ ਵੀਰ ਜੀ।
ਲਓ ਭਾਜੀ, ਲਾਗੇ ਤੋਂ ਚੈੱਕ ਕਰਾਉਂਦੇ ਤੁਹਾਨੂੰ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗੈਪ।
ਆਹ ਵੇਖੋ ਜੀ, ਲੇਵਾ ਲੂਆ ਵੇਖ ਲਓ ਕਿੱਡਾ ਘੈਂਟ ਲੱਗਾ,
ਸਫਾਈ ਪੂਰੀ ਵਧੀਆ, ਚੰਡੀ 'ਚ ਪੂਰੀ ਹੈ, ਬਾਕੀ ਇੱਕ ਛਾਂਗ ਜ਼ਰੂਰ ਆ ਗਿਆ ਵਾ।
ਛਾਂਗ ਜ਼ਰੂਰ ਹੈ ਵੀਰ ਜੀ।
ਪਰ ਵੀਰ ਜੀ ਹੱਥ ਨਹੀਂ ਲਪੇਟਦੀ।
ਤੇ ਇਹਦਾ ਭਾਜੀ ਫਿਰ?
ਪਰ ਮੰਨ ਲਓ ਨੌ ਕਿਲੋ ਦੁੱਧ, ਮੰਨ ਲਓ ਹੁਣ ਚੋਣ ਲੱਗ ਪਿਆ, ਕਿੰਨੇ ਦਾ ਦੁੱਧ ਹੈ ਨੌ ਕਿਲੋ?
ਅੱਛਾ ਅੱਛਾ,
ਹਾਂਜੀ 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 ਹਾਂਜੀ।
ਆਹੋ, ਚਲੋ ਰੇਟ ਤੇ ਬਥੇਰਾ ਦੁੱਧ ਦਾ ਹੋਣਾ।
ਤੇ ਜੇ ਤੇ ਵੀਰ ਜੀ ਸਰਨਾ ਮਾਰ ਦਿੰਦੀ ਫਿਰ ਤੇ ਪਝੱਤਰ ਦੀ ਵਿਕਦੀ, ਹੁਣ ਨਾ ਕਰਨਾ ਪੈਂਹਠ ਦਾ, ਸੱਠ ਦੀ ਦੇ ਦਈਏ ਪੂਰੇ ਵੀਰ ਜੀ, ਅਠਵੰਜਾ ਹਜ਼ਾਰ ਦੀ ਝੋਟੀ ਦੇ ਦਾਂਗੇ,
ਅੱਛਾ ਜੀ, ਹਾਂ, ਕਰ ਦਈਏ ਅੰਦਰ ਮੈਂ ਦੇਣਾ ਥੋੜਾ ਬਹੁਤ। ਠੀਕ ਹੈ। ਲਓ ਭਾਜੀ, ਅਠਵੰਜਾ ਹਜ਼ਾਰ ਦੀ ਹੈ, ਬਿਲਕੁਲ ਤਾਜੀ ਸੂਈ ਆ।
ਅਠਵੰਜਾ ਹਜ਼ਾਰ ਦੀ ਦੇ ਦਾਂਗੇ। ਹਾਂਜੀ ਹਾਂਜੀ,
ਤੇ ਚਲੋ ਜਿਹੜਾ ਵੀਰ ਭਰਾ
ਬਾਕੀ ਕੋਈ ਨਹੀਂ, ਮਾਨ ਮਾਨ ਕਰਾਂਗੇ, ਕੋਈ ਗੱਲ ਨਹੀਂ, ਭੈਣ ਭਰਾ ਵੇ।
ਤੁਸੀਂ ਕਰਾਉਣਾ ਮਾਨ ਕਰਾ ਲਓ,
ਨਹੀਂ ਦੱਸ ਦੋ, ਹਾਂ ਨਾ ਜਿੱਥੇ ਛੱਡ ਹੀ ਦੇਣੀ ਸ਼ਰਤੇ।
ਹਾਂਜੀ ਹਾਂਜੀ,
ਪ੍ਰੇਮ ਭਾਜੀ।
ਪ੍ਰੇਮ ਭਾਈ ਦੱਸੋ ਫਿਰ।
ਦੇ ਦਾਂਗੇ ਛਪੰਜਾ ਹਜ਼ਾਰ ਦੀ ਦੇ ਦਾਂਗੇ।
ਛਪੰਜਾ ਦੀ ਹੋਰ ਛੱਡ ਦਈਏ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਕੋਈ ਨਹੀਂ, ਭੈਣ ਭਰਾ ਕਰੂਗਾ ਫੋਨ,
ਪੂਰੇ ਕਰ ਦਈਏ ਪਚਵੰਜਾ।
ਤਾਂ ਕਾ ਜਾਣਾ ਜੀ ਪਚਵੰਜਾ ਦਾ ਵੀਰ ਜੀ।
ਕੋਈ ਨਹੀਂ, ਕੋਈ ਨਹੀਂ ਕਰ
ਨਹੀਂ ਹੁੰਦਾ।
ਚਲੋ ਛਪੰਜਾ ਦੇ ਦਾਂਗੇ।
ਦਾਂਗੇ।
ਚਲੋ ਤੁਸੀਂ ਕਹਿ ਤਾ ਤੇ ਪੂਰੇ ਪਚਵੰਜਾ ਦੀ ਦੇ ਦਾਂਗੇ ਵੀਰ ਜੀ।
ਨਹੀਂ ਛੱਡੇ। ਪਚਵੰਜਾ ਪਚਵੰਜਾ।
ਠੀਕ ਹੈ ਠੀਕ ਹੈ। ਲਓ ਭਾਜੀ, ਪਚਵੰਜਾ ਹਜ਼ਾਰ ਦੀ ਤੇ ਸੱਜਰ ਸੂਈ ਆ ਤੇ ਬਿਲਕੁਲ ਹੀ ਨੋਰਮਲ ਰੇਟ ਆ।
ਛੋਟ ਛੋਟ ਹੀ ਹੋ ਗਈ ਵੀਰ ਜੀ।
ਉਹ ਵੀ ਵਿਚਾਰ ਚਲੋ ਥੋੜੀ ਜਿਹੀ ਉਹਦੇ ਕਰਕੇ ਉਹਨਾਂ ਜਾਇਜ਼ ਪਾਤਾ ਵਾ ਰੇਟ। ਬਾਕੀ ਬਾਈ ਕਹਿੰਦਾ ਕਿ ਲਈ ਵੱਧ ਆ।
ਪਰ ਲਈ ਬਾਤ ਆ ਵੀਰ ਜੀ ਝੋਟੀ।
ਪਚਵੰਜਾ ਹਜ਼ਾਰ ਦੀ ਸੱਜਰ ਸੂਈ ਮਗਰ ਕੱਟਾ, ਪਰ ਝੋਟੀ ਸਿਰਾ ਝੋਟੀ ਆ।
ਠੀਕ ਹੈ ਠੀਕ ਹੈ ਜੀ, ਠੀਕ ਹੈ ਠੀਕ ਹੈ।
ਤੇ
ਲਓ ਬਾਈ ਜੀ, ਬਿਲਕੁਲ ਹੀ ਜਾਇਜ਼ ਮੁੱਲ ਜਿਹਨੂੰ ਆਪਾਂ ਕਹਿ ਦਿੰਦੇ ਨਾ, ਬਿਲਕੁਲ ਹੀ। ਤੇ ਪਸ਼ੂ ਬਾਈ ਦੇ ਕੋਲ ਚੰਗੇ ਆ। ਤੇ ਕਹਿਣਾ ਭਾਜੀ ਹੋਰ ਕੁਝ?
ਬਸ ਵੀਰ ਜੀ ਕੋ ਆਪਣੀ ਤਸੱਲੀ ਕਰਕੇ ਤੇ ਫਿਰ ਖੜੇ, ਬਾਕੀ ਲਾਈਕ ਲੂਈਕ ਮੇਰਾ ਭਰਾ ਕੋ ਖੁੱਲੇ ਮਾਰੇ ਤੇ
ਅੱਛਾ ਜੀ,
ਹਾਂ।
ਅੱਛਾ ਜੀ, ਠੀਕ ਹੈ ਠੀਕ ਹੈ ਜੀ।
ਵੀਡੀਓ ਸ਼ੇਅਰ ਕਰੇ। ਹਾਂਜੀ ਹਾਂਜੀ
ਲਓ ਬਾਈ ਜੀ, ਬਾਈ ਕਹਿੰਦਾ ਕਿ ਲਾਈਕ ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਕਰਿਆ ਚੰਗੇ ਕਰੋ ਮੇਰਾ ਵੀਰ ਭਰਾ, ਹੈ ਕਿ ਨਹੀਂ?
ਧੱਕਿਆਂ ਹੀ ਮਿਲਦਾ।
ਚਲੋ
ਹਾਂ।
ਇਹ ਵੀਰ ਜੀ ਚੰਗੇ ਹੀ ਹੁੰਦੇ ਜੀ, ਆਪਾਂ ਜਦੋਂ ਮਾੜਾ ਕੰਮ ਕਰਦੇ ਨਹੀਂ ਚੰਗੇ, ਮਾੜੇ
ਹਾਂ। ਨਹੀਂ
ਬਿਲਕੁਲ ਬਿਲਕੁਲ ਸਹੀ
ਬੰਦੇ ਮਾੜਾ
ਸਹੀ ਗੱਲ ਹੈ।
ਗੱਲ ਆ, ਸਹੀ ਗੱਲ ਹੈ ਜੀ।
ਕੰਮ ਹੀ।
ਨਹੀਂ ਕਈਆਂ ਨੂੰ ਆਦਤ ਵੀ ਹੁੰਦੀ ਹੈ।
ਚਲੋ ਕਈਆਂ ਦੀ ਸੋਚ ਹੁੰਦੀ ਨਾ,
ਹਾਂ ਹਾਂਜੀ ਹਾਂਜੀ,
ਹੂੰ।
ਕਈ ਘਰ ਬੈਠੇ ਵਿਹਲੇ ਕਰੀ ਜਾਂਦੇ ਮਾੜੇ ਕਮੈਂਟ ਸੋਚ।
ਹਾਂ- ਹਾਂਜੀ ਹਾਂਜੀ।
ਉਹਨਾਂ ਵੇਖੋ ਕਿੰਨੀ ਯਾਰ ਬੈਠੇ ਝੋਟੀ ਥੱਲੇ।
ਹਾਂਜੀ ਹਾਂਜੀ,
ਜੇ ਵੀਰ ਜੀ ਕਿਸੇ ਦਾ ਮਾੜਾ ਮਾੜਾ ਕਰਾਂਗੇ ਤਾਂ ਫੇਰ ਹੀ ਕੋਈ ਕਮੈਂਟ ਮਾੜਾ ਕਰੂਗਾ,
ਬਿਲਕੁਲ ਬਿਲਕੁਲ
ਹੂੰ।
ਉਦਾਂ ਨਹੀਂ ਕਿਸੇ ਨੇ ਕਰਨਾ।
ਸਹੀ ਗੱਲ ਹੈ ਜੀ। ਠੀਕ ਹੈ। ਲਓ ਭਾਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਹੈ ਸਾਰੇ ਪਸ਼ੂ ਪਾਲਕ ਭਰਾਵਾਂ ਦਾ।